ਹਨੀ ਟਰੈਪ ਵਿੱਚ ਫਸਾ ਕੇ ਬਲੈਕਮੇਲ ਕਰਨ ਵਾਲੇ ਪੁਲਿਸ ਮੁਲਾਜ਼ਮ ਸਮੇਤ ਗਿਰੋਹ ਦੇ ਦਸ ਲੋਕਾਂ ਖਿਲਾਫ ਮਾਮਲਾ ਦਰਜ, ਅੱਠ ਕਾਬੂ। ਪੰਜ ਲੱਖ ਰੁਪਏ ਨਗਦ, ਪੰਦਰਾਂ ਲੱਖ ਰੁਪਏ ਦੇ ਦੋ ਚੈੱਕ, ਇੱਕ ਟੋਇਟਾ ਕਰੋਲਾ ਕਾਰ ਸਮੇਤ ਪੰਜ ਔਰਤਾਂ ਅਤੇ ਤਿੰਨ ਆਦਮੀਆਂ ਨੂੰ ਥਾਣਾ ਸਿਟੀ ਪੁਲਿਸ ਨੇ ਕੀਤਾ ਕਾਬੂ। ਜਾਣਕਾਰੀ ਮੁਤਾਬਕ ਜਲਾਲਾਬਾਦ ਦੇ ਪਿੰਡ ਬੱਗੇ ਕੇ ਮੋੜ ਦੇ ਰਹਿਣ ਵਾਲੇ ਇੱਕ ਸ਼ਖਸ ਨੇ ਥਾਣਾ ਸਿਟੀ ਪੁਲਿਸ ਕੋਲੇ ਸ਼ਿਕਾਇਤ ਦਰਜ ਕਰਵਾਈ ਕਿ ਉਸ ਨੂੰ ਇੱਕ ਪੁਲਿਸ ਮੁਲਾਜ਼ਮ, ਜੋ ਕਿ ਫਾਜ਼ਿਲਕਾ ਵਿੱਚ ਤੈਨਾਤ ਹੈ, ਨਾਮ ਹੌਲਦਾਰ ਅਮਨਦੀਪ, ਅਤੇ ਕੁਝ ਔਰਤਾਂ ਦੇ ਵੱਲੋਂ ਬਲੈਕਮੇਲ ਕੀਤਾ ਜਾ ਰਿਹਾ ਹੈ ਅਤੇ ਵੀਹ ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ। ਉਕਤ ਸ਼ਖਸ ਜਲਾਲਾਬਾਦ ਦੇ ਇੱਕ ਰਾਈਸ ਮਿਲ ਦਾ ਮਾਲਕ ਹੈ। ਉਸਨੇ ਦੱਸਿਆ ਕਿ ਉਸ ਨੂੰ ਫੋਨ ਤੇ ਗੱਲਾਂ ਵਿੱਚ ਫਸਾ ਮਖੂ ਬੁਲਾਇਆ ਗਿਆ ਸੀ, ਜਿੱਥੇ ਉਸ ਨੂੰ ਕੋਲਡ ਡਰਿੰਕ ਵਿੱਚ ਕੋਈ ਨਸ਼ੇ ਵਾਲੀ ਚੀਜ਼ ਪਾ ਕੇ ਬੇਹੋਸ਼ ਕਰ ਦਿੱਤਾ ਗਿਆ ਤੇ ਉਸ ਦੀਆਂ ਵੀਡੀਓ ਇਤਰਾਜ਼ਯੋਗ ਹਾਲਤ ਵਿੱਚ ਬਣਾ ਲਈਆਂ ਗਈਆਂ, ਜਿਸ ਤੋਂ ਬਾਅਦ ਉਸ ਨੂੰ ਕਿਡਨੈਪ ਕਰ ਪੰਜ ਘੰਟੇ ਮਖੂ ਜੀਰਾ ਹਾਈਵੇ ਤੇ ਪਿੰਡਾਂ ਦੇ ਵਿੱਚ ਘੁਮਾਇਆ ਗਿਆ ਅਤੇ ਉਸ ਤੋਂ ਢਾਈ ਲੱਖ ਰੁਪਏ ਦੇ ਕਰੀਬ ਮੌਕੇ ਤੇ ਹੀ ਪੈਸੇ ਲੈ ਲਏ ਗਏ। ਬਾਅਦ ਵਿੱਚ ਜਦ ਉਹ ਇਸ ਗਿਰੋਹ ਦੇ ਚੰਗਲ ਚੋਂ ਵਾਪਸ ਆਇਆ ਤਾਂ ਉਸ ਨੂੰ ਫੋਨ ਆਉਣੇ ਸ਼ੁਰੂ ਹੋ ਗਏ ਅਤੇ ਧਮਕੀ ਮਿਲਣ ਲੱਗ ਪਈ ਕਿ ਜੇਕਰ ਵੀਹ ਲੱਖ ਰੁਪਏ ਨਾ ਦਿੱਤਾ ਤਾਂ ਤੁਹਾਡੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀਆਂ ਜਾਣਗੀਆਂ। ਜਿਸ ਤੋਂ ਬਾਅਦ ਉਸ ਨੂੰ ਇੱਕ ਪੁਲਿਸ ਮੁਲਾਜ਼ਮ ਦਾ ਫੋਨ ਆਇਆ, ਜਿਸ ਨੇ ਦੱਸਿਆ ਕਿ ਉਹ ਤੁਹਾਡਾ ਰਾਜੀਨਾਮਾ ਕਰਵਾ ਸਕਦਾ ਹੈ ਅਤੇ ਇਸ ਗਿਰੋਹ ਦੇ ਵੱਲੋਂ ਲਗਾਤਾਰ ਬਲੈਕਮੇਲ ਕਰ ਪੰਜਾਹ ਲੱਖ ਰੁਪਏ ਦੀ ਮੰਗ ਕੀਤੀ ਗਈ। ਵੀਹ ਲੱਖ ਰੁਪਏ 'ਚ ਸੌਦਾ ਹੋ ਗਿਆ, ਜਿਸ ਦੇ ਵਿੱਚ ਅੱਜ ਇਹ ਗਿਰੋਹ ਜਲਾਲਾਬਾਦ ਪੈਸੇ ਲੈਣ ਲਈ ਆਇਆ ਸੀ। ਪੰਜ ਲੱਖ ਰੁਪਏ ਨਗਦ ਅਤੇ ਪੰਦਰਾਂ ਲੱਖ ਰੁਪਏ ਦੇ ਚੈੱਕ ਇਹਨਾਂ ਨੇ ਉਕਤ ਰਾਈਸ ਮਿਲ ਦੇ ਮਾਲਕ ਤੋਂ ਲੈ ਲਏ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ। ਇਸ ਗਿਰੋਹ ਦੇ ਵਿੱਚ ਤਿੰਨ ਆਦਮੀ ਅਤੇ ਪੰਜ ਔਰਤਾਂ ਨੂੰ ਪੁਲਿਸ ਨੇ ਕਾਬੂ ਕੀਤਾ ਹੈ, ਜਿਨ੍ਹਾਂ ਦੇ ਕਬਜ਼ੇ ਵਿੱਚੋਂ ਇੱਕ ਕਰੋਲਾ ਕਾਰ, ਪੰਜ ਲੱਖ ਰੁਪਏ ਨਗਦ ਅਤੇ ਦੋ ਪੰਦਰਾਂ ਲੱਖ ਰੁਪਏ ਦੇ ਚੈੱਕ ਮਿਲੇ ਹਨ। ਇਸ ਗਿਰੋਹ ਦੀ ਹੈੱਡ ਲੁਧਿਆਣਾ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਬਾਕੀ ਦੇ ਮੈਂਬਰਾਂ ਵਿੱਚੋਂ ਕੁਝ ਪਿੰਡ ਕੁਬਾਇਆ, ਕੁਝ ਮਖੂ ਅਤੇ ਹੋਰ ਵੱਖ-ਵੱਖ ਥਾਵਾਂ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ। ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਏ ਆਰ ਸ਼ਰਮਾ ਦੇ ਵੱਲੋਂ ਇਸ ਸੰਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ। ਜਲਾਲਾਬਾਦ ਤੋਂ RB Live Media ਲਈ ਅਰਵਿੰਦਰ ਤਨੇਜਾ ਦੀ ਰਿਪੋਰਟ।
ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ, ਐਸਐਸਪੀ ਸਾਹਿਬ ਫਾਜ਼ਿਲਕਾ ਸ਼੍ਰੀ ਵਰਿੰਦਰ ਬਰਾੜ ਹੋਰਾਂ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ, ਜਿਹੜੇ ਕੁਝ ਸ਼ਖਸ ਨੇ ਜਿਹੜੇ ਭ- ਭੋਲੇ ਭਾਲੇ ਪੁਰਸ਼ਾਂ ਨੂੰ ਆਪਣੇ ਪ੍ਰੇਮ ਜਾਲ ਵਿੱਚ ਫਸਾ ਕੇ, ਜਿਹਨੂੰ ਹਨੀ ਟਰੈਪ ਕਹਿੰਦੇ ਨੇ, ਤੇ ਉਹਦੇ ਵਿੱਚ ਫਿਰ ਉਹਨੂੰ ਬਲੈਕਮੇਲ ਕਰਦੇ, ਉਹਦੀ ਫੋਟੋਗ੍ਰਾਫੀ ਕਰ ਲੈਂਦੇ ਨੇ। ਉਸ ਤਹਿਤ ਸਾਡੇ ਜਿਹੜੇ ਸਿਟੀ ਦੇ ਐਸਐਚਓ ਨੇ ਇੰਸਪੈਕਟਰ ਅੰਗਰੇਜ਼ ਕੁਮਾਰ, ਉਹਨਾਂ ਨੇ ਇਹ ਗੈਂਗ ਬਸਟ ਕੀਤਾ ਹੈ। ਦਸ ਬੰਦਿਆਂ ਦਾ ਗੈਂਗ ਸੀ, ਪੰਜ ਇਹ ਚ ਲੇਡੀ ਸ਼ਾਮਲ ਨੇ ਤੇ ਪੰਜ ਇਹ ਚ ਬੰਦੇ ਸ਼ਾਮਲ ਨੇ। ਸੁਰਿੰਦਰ ਕੁਮਾਰ ਨਾਂ ਦੇ ਵਿਅਕਤੀ ਨੇ, ਜਿਹੜੇ ਆਪਣਾ ਇੱਥੇ ਦੇ ਆਪਣੇ ਬੱਗੇ ਕੇ ਉਤਾਰ ਦੇ ਰਹਿਣ ਵਾਲੇ ਨੇ, ਸਨ ਆਫ ਹਰੀ ਸਿੰਘ, ਉਹਨਾਂ ਨੂੰ ਇਹਨਾਂ ਨੇ ਬਲੈਕਮੇਲ ਕੀਤਾ।
ਜੋਤਮ ਕੌਰ ਨਾਂ ਦੀ ਲੜਕੀ ਹੈ ਜਿਹੜੀ, ਜਿਹਨੇ ਹਨੀ ਟਰੈਪ ਵਿੱਚ ਉਹਨੂੰ ਫਸਾਇਆ ਫੋਨ ਤੇ, ਫਿਰ ਉਹਨੂੰ ਉਹਨੂੰ ਫਸਾ ਕੇ ਆਪਣੇ ਜਾਲ 'ਚ ਤੇ ਮੱਖੂ ਕਿਤੇ ਉੱਥੇ ਬੁਲਾ ਕੇ ਉਹਨੂੰ ਕੋਲਡ ਡਰਿੰਕ ਪਿਲਾਇਆ। ਕੋਲਡ ਡਰਿੰਕ ਪਿਲਾ ਕੇ ਉਹਦੀਆਂ ਗਲਤ ਫੋਟੋਗ੍ਰਾਫੀ ਕਰਕੇ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ।
ਜੀ।
ਤੇ ਇਹਦੇ ਵਿੱਚ ਇਹ ਜੋ ਜੋਤਮ ਕੌਰ ਜਿਹੜੀ ਮੇਨ ਅਕਿਊਜ਼ਡ ਸੀ, ਨਾਲ ਇਹਦੇ ਸੀਗੀ ਆਪਣਾ ਇਹ ਹੈਗੀ ਹੈ ਡਾਟਰ ਆਫ ਮਨਜੀਤ ਸਿੰਘ, ਗੱਗ ਕਲਾਂ ਲੁਧਿਆਣੇ ਦੀ ਰਹਿਣ ਵਾਲੀ ਹੈ ਇਹ।
ਜੀ।
ਤੇ ਇਹਦੇ ਨਾਲ ਇੱਕ ਆਪਣਾ ਜਸਵਿੰਦਰ ਕੌਰ, ਮਲਕੀਤ ਸਿੰਘ ਦੀ ਘਰ ਵਾਲੀ ਹੈ ਇਹ, ਇਹ ਵੀ ਇਹਦੇ ਨਾਲ ਸੀ, ਜੋ- ਜੋਤਮ ਕੌਰ ਦੇ ਗੱਗ ਕਲਾਂ ਦੀ ਰਹਿਣ ਵਾਲੀ ਲੁਧਿਆਣੇ ਦੀ। ਤੇ ਸੁਨੀਤਾ ਕੌਰ, ਇੱਕ ਸੁਨੀਤਾ ਕੌਰ ਹੈ, ਅਹ ਪਤਨੀ ਸ਼ਮਸ਼ੇਰ ਸਿੰਘ, ਇਹ ਟਿੱਬੀ ਰਾਈਆਂ, ਇਹ ਮੱਖੂ ਦੀ ਰਹਿਣ ਵਾਲੀ ਹੈ। ਇਹ ਇੱਕ ਕ੍ਰਿਸ਼ਨਾ ਰਾਣੀ, ਪਤਨੀ ਮੱਖਣ ਸਿੰਘ, ਹੀਰੇ ਵਾਲਾ ਪਿੰਡ, ਇਹ ਸਾਡੇ ਸਦਰ ਥਾਣੇ 'ਚ ਪੈ ਜਾਂਦਾ। ਤੇ ਛਿੰਦੋ ਬਾਈ, ਵਾਈਫ ਆਫ ਅੰਗਰੇਜ਼ ਸਿੰਘ, ਇਹ ਵੀ ਆਪਣਾ ਹੀਰੇ ਵਾਲੇ ਦੀ ਰਹਿਣ ਵਾਲੀ ਹੈ, ਥਾਣੇ ਸਦਰ ਅਹ, ਆਪਣਾ ਜਲਾਲਾਬਾਦ ਦੀ। ਤੇ ਇਹਨਾਂ ਨਾਲ ਬੰਦੇ ਵੀ ਪੰਜ ਸ਼ਾਮਲ ਸੀਗੇ। ਅੰਗਰੇਜ਼ ਸਿੰਘ ਸਨ of Arjan Singh, ਚੱਕ ਮੋਚਨ ਵਾਲਾ, ਇਹ ਵੀ ਇਹ ਹੀਰੇ ਵਾਲੇ ਦਾ ਰਹਿਣ ਵਾਲਾ ਹੈ। ਤੇ ਸੁਖਚੈਨ ਸਿੰਘ ਸਨ of Chanan Singh, ਇਹ ਕੀੜਿਆਂ ਵਾਲੀ ਪੀਐਸ ਸਦਰ ਫਾਜ਼ਿਲਕਾ ਦਾ ਰਹਿਣ ਵਾਲਾ ਬੰਦਾ ਹੈ। ਗੋਬਿੰਦ ਸਿੰਘ ਸਨ of Harmandar Singh, ਇਹ ਵੀ ਕੀੜਿਆਂ ਵਾਲੀ ਦਾ ਰਹਿਣ ਵਾਲਾ ਹੈ। ਤੇ ਇੱਕ ਸਾਡਾ ਪੁਲਿਸ ਮੁਲਾਜ਼ਮ ਵੀ ਇਸ ਵਿੱਚ ਸ਼ਾਮਲ ਹੈ, ਅਮਨਦੀਪ ਸਿੰਘ। ਤੇ ਇਹਨਾਂ ਬੰਦਿਆਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ।
ਜੀ।
ਐਫ ਆਈ ਆਰ ਨੰਬਰ ਹੈਗਾ ਇੱਕ ਸੌ ਸਤਾਰਾਂ ਡੇਟਡ ਨੌਂ ਅੱਠ ਚੌਵੀ। ਇਹ ਥ੍ਰੈਟਨਿੰਗ ਕਰਨਾ, ਐਕਸਟੋਰਸ਼ਨ ਤਿੰਨ ਸੌ ਚੁਰਾਸੀ ਪਹਿਲਾਂ ਹੁੰਦੀ ਸੀ ਧਾਰਾ ਤੇ ਇੱਕ ਸੌ ਵੀਹ ਬੀ। ਇਹ ਜਿਹੜੀ ਨਵੀਆਂ ਧਾਰਾਵਾਂ ਨੇ ਉਹ ਤਿੰਨ ਸੌ ਇਕਵੰਜਾ ਜਿਮਨ ਦੋ, ਤਿੰਨ ਸੌ ਅੱਠ ਜਿਮਨ ਦੋ ਅਤੇ ਇਕਾਹਠ ਜਿਮਨ ਦੋ ਤਹਿਤ ਅਸੀਂ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਹੈ।
ਸਰ, ਇਹ ਕਿ- ਕਿਸ ਤਰੀਕੇ ਨਾਲ ਅੰਜਾਮ ਦਿੰਦੇ ਸੀ ਇਹ ਪੂਰੇ?
ਇਹ ਫੋਨ ਤੇ ਪਹਿਲਾਂ ਬੰਦੇ ਨੂੰ ਆਪਣੇ ਪ੍ਰੇਮ ਜਾਲ 'ਚ ਫਸਾਉਂਦੇ ਸੀ।
ਜੀ।
ਤੇ ਉਹ ਫਿਰ ਉੱਥੇ ਆਪਣਾ ਬੁਲਾ ਕੇ ਨਾਲ ਇਹ ਸਾਰਾ ਗੈਂਗ ਇਕੱਠਾ ਹੋ ਜਾਂਦਾ ਸੀ ਤੇ ਉਹਦੀ ਫਿਰ ਕਮਰੇ 'ਚ ਲਿਜਾ ਕੇ ਉਹਨੂੰ ਅਮ, ਇਤਰਾਜ਼ਯੋਗ ਹਾਲਤ ਵਿੱਚ ਫੋਟੋਆਂ ਖਿੱਚਦੇ ਸੀ।
ਮੇਨ ਅਕਿਊਜ਼ ਕਿੱਥੋਂ ਦਾ ਰਹਿਣ ਵਾਲਾ?
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਇਹਨਾਂ ਦਾ ਹਜੇ ਛਾਨਬੀਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਇਹ ਛਾਨਬੀਨ ਦੇ ਵਿੱਚ ਦੇਖਾਂਗੇ ਵੀ ਇਹ ਤੇ ਕੋਈ ਪਰਚਾ ਦਰਜ ਹੈ।
ਮੇਨ ਅਕਿਊਜ਼ ਜਿਹੜਾ ਹੈਗਾ ਉਹ ਲੇਡੀਜ਼ ਹੈ, ਜੈਂਟਸ ਹੈ?
ਮੇਨ ਇਹ 'ਚ ਜੋਤੀ ਕੌਰ ਹੈ।
ਕਿੱਥੋਂ ਦੇ ਰਹਿਣ ਵਾਲਾ?
ਇਹ ਗੱਗ ਕਲਾਂ ਦੀ ਰਹਿਣ ਵਾਲੀ ਹੈ ਇਹ, ਡਿਸਟ੍ਰਿਕਟ ਆਪਣਾ ਲੁਧਿਆਣਾ।
ਡਿਸਟ੍ਰਿਕਟ? ਲੁਧਿਆਣਾ।
ਹਾਂ, ਇਹ ਜਿਹੜੀਆਂ ਚਾਰੇ ਪੰਜੇ ਲੇਡੀਆਂ, ਇਹ ਹਸਬੈਂਡ ਛੱਡੇ ਹੋਏ ਨੇ ਇਹਨਾਂ ਨੇ।
ਜੀ।
ਹਾਂਜੀ ਹਾਂ, ਇਹਨਾਂ ਤੋਂ ਅਸੀਂ ਇੱਕ ਟੋਇਟਾ ਕਰੋਲਾ ਕਾਰ ਬਰਾਮਦ ਕੀਤੀ ਹੈ ਤੇ ਪੰਜ ਲੱਖ ਰੁਪਇਆ ਅਸੀਂ ਇਹਨਾਂ ਤੋਂ ਨਕਦ ਬਰਾਮਦ ਕੀਤਾ ਹੈ ਤੇ ਦੋ ਚੈੱਕ, ਇੱਕ ਦਸ ਲੱਖ ਦਾ ਤੇ ਇੱਕ ਪੰਜ ਲੱਖ ਦਾ, ਇਹਨਾਂ ਤੋਂ ਅਸੀਂ ਬਰਾਮਦ ਕੀਤੇ ਨੇ।
ਜੀ।
ਸਰ, ਉਹ ਚੈੱਕ ਕਿਹਨਾਂ ਦੇ ਨਾਮ ਦੇ ਨੇ?
ਇਹ ਜੋਤਮ ਕੌਰ ਦੇ ਨਾਂ ਤੇ ਚੈੱਕ ਨੇ ਇਹ। ਹਾਂਜੀ।
ਸਰ, ਜਿਹੜਾ ਇਹ ਇਹਦੇ ਚ ਮੁਦਈ ਹੈਗਾ ਹੈਗਾ, ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਮਦਈ ਆਪਣਾ ਅ, ਅ, ਸੁਰਿੰਦਰ ਕੁਮਾਰ ਸਨ of Hari Singh, ਆਪਣੇ ਬੱਗੇ ਕੇ ਉਤਾਰ ਦਾ ਰਹਿਣ ਵਾਲਾ ਹੈ।
ਇਹਦੇ ਕੋਲੋਂ ਕਿੰਨੇ ਪੈਸੇ ਇਹਨਾਂ ਨੇ ਇੱਟ ਲਏ ਸੀਗੇ ਇਸ ਬਲੈਕਮੇਲ?
ਇਹ ਇਹਨਾਂ ਤੋਂ ਪਹਿਲਾਂ ਪੰਜਾਹ ਲੱਖ ਦੀ ਡੀਲ ਹੋਈ ਸੀਗੀ ਤੇ ਕਰਦੇ ਕਰਾਂਦੇ ਸੌਦੇਬਾਜ਼ੀ ਇਹਨਾਂ ਦੀ ਵੀਹ ਲੱਖ ਚ ਨਿਬੜਿਆ ਸੀਗਾ। ਤੇ ਇੱਥੇ ਇਹ ਆਪਣਾ ਕਚਹਿਰੀਆਂ 'ਚ ਆ ਕੇ ਬਕਾਇਦਾ ਐਫੀਡੇਵਿਟ ਬਣਾਉਣ ਲੱਗੇ ਪਏ ਸੀ ਕੰਪਰੋਮਾਈਜ਼ ਦਾ।
ਕੰਪਰੋਮਾਈਜ਼।
ਹਾਂ, ਸਾਨੂੰ ਉਹਨੇ ਕੰਪਲੇਂਟ ਕੀਤੀ, ਅਸੀਂ ਫਿਰ ਟਰੈਪ ਲਾ ਕੇ ਇਹਨਾਂ ਨੂੰ ਫਿਰ ਇਹਨਾਂ ਨੂੰ ਕਾਬੂ ਕੀਤਾ ਸੀ।
ਸਰ, ਇੱਕ ਪੁਲਿਸ ਮੁਲਾਜ਼ਮ ਵੀ ਤੁਸੀਂ ਦੱਸ ਰਹੇ ਹੋ ਕਿ ਵਿੱਚ ਹੈਗਾ ਹੈਗਾ, ਉਹਦਾ ਕੀ ਰੋਲ ਸੀ, ਉਹ ਕੀ ਕਰਦਾ ਸੀ?
ਅਮਨਦੀਪ ਸਿੰਘ ਦਾ ਵੀ ਵਿੱਚ ਰੋਲ ਸੀਗਾ, ਉਹ ਵੀ ਇਨਵੋਲਵ ਸੀ ਇਸ ਮਾਮਲੇ 'ਚ।
ਜੀ।
ਉਹ ਵਿੱਚ ਕੰਪਰੋਮਾਈਜ਼ ਕਰਾਉਣ ਦੇ ਚੱਕਰਾਂ 'ਚ ਸੀ, ਜਦ ਕਿ ਉਹ ਕਾਨੂੰਨ ਦਾ ਰਕਸ਼ਕ ਹੈ, ਉਹਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ ਸੀ।
ਕਿੱਥੋਂ ਦਾ ਰਹਿਣ ਵਾਲਾ ਜੀ, ਕਿੱਥੇ ਡਿਊਟੀ ਕਰਦਾ ਸੀ ਅਮਨ?
ਉਹ ਆਪਣਾ ਹੈੱਡਕੁਆਟਰ ਤੇ ਡਿਊਟੀ ਹੈ ਉਹਦੀ ਫਾਜ਼ਿਲਕਾ ਵਿੱਚ।
ਫਾਜ਼ਿਲਕਾ।
ਹਾਂਜੀ ਹਾਂਜੀ।
ਉਹ ਕੰਪਰੋਮਾਈਜ਼ ਦੀ ਭੂਮਿਕਾ ਸੀ ਵਿੱਚ, ਉਹ ਵੀ ਸ਼ੇਅਰ ਕਰਦਾ ਸੀ, ਪੈਸੇ ਲੈਂਦਾ ਸੀ?
ਬਿਲਕੁਲ, ਉਹ ਸ਼ੇਅਰ ਕਰਦਾ ਸੀ, ਅ, ਇਹ ਪੈਸੇ ਲੈਣੇ ਸੀ ਉਤੋਂ, ਵਿੱਚ ਹਿੱਸਾ ਲੈਣਾ ਹੀ ਸੀਗਾ। ਵੀਹ ਲੱਖ ਰੁਪਏ ਦੀ ਡੀਲ ਹੋਈ ਹੈ।
ਟੋਟਲ ਕਿੰਨੇ ਕਿੰਨੇ ਮੈਂਬਰ ਹੈਗੇ ਆ ਜੀ ਇਸ ਗਿਰੋਹ ਦੇ ਟੋਟਲ, ਜੇਕਰ ਗੱਲ ਕੀਤੀ ਜਾਵੇ?
ਇਹ ਦਸ ਮੈਂਬਰ, ਪੰਜ ਲੇਡੀਜ਼, ਪੰਜ ਜੈਂਟਸ, ਇਹ ਨਾਮਜ਼ਦ ਹੋਏ ਨੇ।
ਸਰ, ਇਹ ਜਿਹੜਾ ਪੁਲਿਸ ਮੁਲਾਜ਼ਮ ਹੈ, ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਹਜੇ ਵੈਰੀਫਿਕੇਸ਼ਨ ਕਰਨੀ ਹਜੇ ਇਸ ਵਿੱਚ। ਹੂੰ ਫਾਜ਼ਿਲਕਾ ਪੋਸਟਡ ਹੈ ਉਹ ਉਹ ਬਾਕੀ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਬਾਕੀ ਗੱਲਾਂ ਅਸੀਂ ਸਾਰੀਆਂ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ।
ਕਿੰਨੇ ਕਿੰਨੇ ਗ੍ਰਿਫਤਾਰ ਹੋ ਚੁੱਕੇ ਆ ਇਸ ਮਾਮਲੇ 'ਚ ਹੁਣ ਤੱਕ?
ਅੱਠ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਇਸ ਮਾਮਲੇ 'ਚ।
ਅੱਠ ਗ੍ਰਿਫਤਾਰ ਹੋ।
ਹਾਂਜੀ ਹਾਂ।
ਸਰ, ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਏਗੀ?
ਅੱਗੇ ਜਿਵੇਂ ਇਨਵੈਸਟੀਗੇਸ਼ਨ ਵਧੇਗੀ, ਕੋਈ ਹੋਰ ਇਨਵੋਲਵਮੈਂਟ ਹੋਏਗੀ, ਹੋਰ ਬੰਦੇ ਜਿਹੜੇ ਵਿੱਚ ਇਨਵੋਲਵ ਹੋਏ ਤਾਂ ਉਹਨਾਂ ਨੂੰ ਅ, ਅਸੀਂ ਅਰੈਸਟ ਕਰਾਂਗੇ।
ਸਰ, ਇਹ ਪਤਾ ਲੱਗਿਆ ਕੁਝ ਕਿੰਨੇ ਚਿਰ ਤੋਂ ਇਹ ਕਰ ਰਹੇ ਸੀਗੇ, ਇਹ ਧੰਦਾ ਕਰ ਰਹੇ ਸੀ?
ਨਹੀਂ, ਹਜੇ ਇਹ ਰਿਮਾਂਡ ਵਗੈਰਾ ਲਵਾਂਗੇ ਇਹਨਾਂ ਦਾ ਹੋਰ, ਤੇ ਉਸ ਤੇ ਫਿਰ ਅਸੀਂ ਇਹਦੀ ਛਾਨਬੀਨ ਕਰਾਂਗੇ।
ਇਹਨਾਂ ਕੋਲ ਹੋਰ ਕੀ ਕੀ ਰਿਕਵਰ ਹੋਇਆ?
ਆਹ ਪੈਸੇ ਰਿਕਵਰ ਹੋਏ ਨੇ ਇੱਥੇ ਕੋ ਆਪਣਾ ਪੰਜ ਲੱਖ ਹੈਗਾ ਇਹਦੇ ਵਿੱਚ, ਅਸੀਂ ਕੈਸ਼ ਹੈਗਾ ਪੰਜ ਲੱਖ ਇਹਦੇ ਵਿੱਚ ਪਿਆ ਹੈਗਾ, ਤੇ ਦੋ ਚੈੱਕ ਨੇ, ਇੱਕ ਦਸ ਲੱਖ ਦਾ ਤੇ ਇੱਕ ਪੰਜ ਲੱਖ ਰੁਪਏ ਦਾ।
ਪੰਜ ਲੱਖ ਰੁਪਇਆ ਕੈਸ਼?
ਹਾਂਜੀ ਹਾਂ, ਪੰਜ ਲੱਖ ਰੁਪਏ ਕੈਸ਼ ਹੈ।
ਸਰ, ਤੁਹਾਨੂੰ ਲੱਗਦਾ ਹੈ ਕਿ ਇਹਨਾਂ ਕੋਲ ਹੋਰ ਵੀ ਕੁਝ?
ਜੇ ਹੋਰ ਕੇਸ ਵੀ ਦੇਖਾਂਗੇ, ਹੋਰ ਬਲੈਕਮੇਲਿੰਗ ਇਹਨਾਂ ਨੇ ਜੇ ਕੀਤੀ ਹੋਈ ਪੰਜਾਬ 'ਚ ਕਿਤੇ ਵੀ, ਤੇ ਪ੍ਰੈਸ ਰਾਹੀਂ ਅਸੀਂ ਅਹ, ਇਹ ਸੂਚਨਾ ਆਲ ਓਵਰ ਪਹੁੰਚਾਉਣਾ ਚਾਹੁੰਦੇ ਹਾਂ, ਜਿਹੜੇ ਕੋਈ ਵਿਕਟਮ ਨੇ ਜਾਂ ਜਿਨ੍ਹਾਂ ਨਾਲ ਇਸ ਤਰ੍ਹਾਂ ਵਾਕਿਆ ਹੈਪਨ ਹੋਇਆ ਹੈਗਾ, ਵੀ ਉਹ ਆਪਣਾ ਇਹਨਾਂ ਨੂੰ ਆਪਣਾ ਅਹ, ਆਪਣੀ ਕੰਪਲੇਂਟ ਜਿੱਥੇ ਵੀ ਲਿਖਾਈ ਹੋਊਗੀ, ਉੱਥੇ ਇਹਨਾਂ ਨੂੰ ਫੜ ਸਕਦੇ ਨੇ, ਮੁੜ ਕੇ ਆ ਕੇ ਰਿਮਾਂਡ ਤੇ ਲਿਜਾ ਸਕਦੇ ਨੇ।
ਇਹ ਸਰ, ਇਹ ਕਿੱਥੋਂ ਕਿੱਥੋਂ ਕਾਬੂ ਕੀਤੇ ਆ ਜੀ, ਜਿਹੜੇ ਆ ਲੁਧਿਆਣੇ ਦੇ ਰਹਿਣ ਵਾਲੇ ਆ, ਕਾਬੂ ਕਿੱਥੋਂ ਆਏ ਆ ਜੀ?
ਟਿਵਾਣਾ ਚੌਂਕ ਤੋਂ ਇਹ ਅਰੈਸਟ ਕੀਤੇ ਨੇ ਅਸੀਂ।
ਤੇ ਜਲਾਲਾਬਾਦ?
ਜਲਾਲਾਬਾਦ, ਹਾਂਜੀ।
ਇੱਥੇ ਪੈਸੇ ਵਗੈਰਾ ਲੈਣ ਆਏ ਸੀ?
ਇੱਥੇ ਪੈਸੇ ਲੈਣ ਆਏ ਸੀਗੇ, ਹਾਂਜੀ।
ਮੈਂ ਨਾ ਜੀ ਪੰਜ ਸੱਤ ਦਿਨ ਪਹਿਲੇ ਮੈਨੂੰ WhatsApp ਕਾਲ ਆਈ ਸੀ ਜੀ, ਤੇ ਪਹਿਲੇ ਜੈਂਟਸ ਦੀ ਆਈ ਸੀ, ਉਸ ਤੋਂ ਦੋ ਦਿਨ ਬਾਅਦ ਇੱਕ ਲੇਡੀਜ਼ ਦੀ ਆਈ ਸੀ। ਕਹਿੰਦੇ ਤੁਹਾਨੂੰ ਸੋਰਾਇਸਿਸ ਹੈਗੀ ਹੈ ਤੇ ਧੱਦਰੀਆਂ, ਤੇ ਤੁਸੀਂ ਨਾ ਮੱਖੂ ਗੁਰਦੁਆਰਾ ਸਾਹਿਬ ਹੈ ਜੀ, ਉੱਥੇ ਮੱਥਾ ਟੇਕੋਗੇ ਤੇ ਠੀਕ ਹੋ ਜਾਓਗੇ। ਅਸੀਂ ਕੁਦਰਤੀ ਕੋਈ ਆਦੇ ਪਲਾਟ ਦੇ ਸਮਾਨ ਵਾਸਤੇ ਜੀਰੇ ਜਾਣਾ ਸੀ ਜੀ ਉਸ ਦਿਨ ਛੇ ਤਰੀਕ ਨੂੰ ਜੀ। ਅਸੀਂ ਉਹ ਨੰਬਰ ਤੇ ਫੋਨ ਕੀਤਾ ਤੇ ਉਹ ਤੇ ਇੱਕ ਉਸ ਤੋਂ ਬਾਅਦ ਉਹਨਾਂ ਦਾ ਮੈਨੂੰ ਬੈਕ ਕਾਲ ਵੀ ਆਈ WhatsApp ਤੇ ਜੀ। ਕਹਿੰਦੇ ਜੀ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਨਾ ਲੋਕੇਸ਼ਨ WhatsApp ਤੇ ਪਾ ਦਿੰਦੇ ਹਾਂ ਜੀ।
ਚਲੋ ਅਸੀਂ ਜੀਰੇ ਜਿਸ ਦੁਕਾਨ ਤੇ ਜਾਣਾ ਸੀ, ਅਸੀਂ ਕਿਹਾ ਵੀ ਚਲ ਵਾਪਸੀ ਦੁਕਾਨ ਤੇ ਆ ਜਾਂਦੇ, ਪਹਿਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਲੈਂਦੇ ਜੀ। ਅਸੀਂ ਜਦੋਂ ਮਖੂ ਪਹੁੰਚੇ ਤੇ ਮਖੂ ਉਸ ਤੋਂ ਬਾਅਦ ਗੁਰਦੁਆਰੇ ਸਾਹਿਬ ਤੇ ਅਸੀਂ ਲਾਗੇ ਪਹੁੰਚ ਗਏ ਜੀ। ਗੁਰਦੁਆਰਾ ਸ- ਸਾਹਿਬ ਤੇ ਅੱਗੇ ਗੱਡੀਆਂ ਕਾਫੀ ਖੜੀਆਂ ਸੀ, ਥੋੜ੍ਹਾ ਜਿਹਾ ਰਸ਼ ਵੀ ਸੀਗਾ ਜੀ। ਉਹਦੇ ਸਾਈਡ ਤੇ ਬੈਕ ਸਾਈਡ ਮੈਂ ਗੱਡੀ ਤੋਂ ਉਤਰ ਪਿਆ ਤੇ ਮੇਰਾ ਦੋਸਤ ਗੱਡੀ ਲਾਉਣ ਚਲਾ ਗਿਆ ਸਾਈਡ ਤੇ ਜੀ। ਤੇ ਜਦੋਂ ਜਿਹੜਾ ਬੰਦੇ ਨੇ ਸਾਨੂੰ ਲੋਕੇਸ਼ਨ ਪਾਈ ਸੀ, ਅਸੀਂ ਉਹਨੂੰ ਪਹਿਲਾਂ ਫੇਸ ਟੂ ਫੇਸ ਨਹੀਂ ਜਾਣਦੇ ਸੀ ਜੀ। ਉਸ ਤੋਂ ਬਾਅਦ ਉੱਥੇ ਦੋ ਤਿੰਨ ਆਦਮੀ ਆਏ, ਜਿਵੇਂ ਉਹ ਉਹਨਾਂ ਦੇ ਨਾਲ ਹੀ ਘਰ ਸੀ, ਸਾਨੂੰ ਪੈਸੇ ਪਹਿਲੀ ਵਾਰ ਗਿਆ ਸੀ ਜੀ। ਜਿਵੇਂ ਉਹਨਾਂ ਨੇ ਕੋਲਡ ਡਰਿੰਕ ਪਿਆਤੀ ਜੀ ਮੈਨੂੰ, ਤੇ ਮੈਂ ਪੀ ਚੁੱਕਿਆ ਸੀ, ਮੇਰੇ ਦੋਸਤ ਨੇ ਕੋਲਡ ਡਰਿੰਕ ਨਹੀਂ ਪੀਤੀ ਸੀ ਜੀ, ਜਿਹਦੇ ਨਾਲ ਮੈਨੂੰ ਨਸ਼ਾ ਹੋ ਗਿਆ ਜੀ। ਨਸ਼ੇ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ ਜੀ ਮੇਰੇ ਨਾਲ ਕੀ ਹੋਇਆ ਜੀ। ਅੱਧੇ ਪੌਣੇ ਘੰਟੇ ਬਾਅਦ ਜਦੋਂ ਮੈਨੂੰ ਹੋਸ਼ ਆਈ ਹੈ ਜੀ, ਮੈਂ ਆਦੇ ਆਪ ਨੂੰ ਬਿਲੋਂ ਕੱਪੜਿਆਂ ਤੋਂ ਬਿਨਾਂ ਪਾਇਆ ਬਣਾਈਆਂ ਨੇ ਜੀ, ਤੇ ਮੈਨੂੰ ਕੁੱਟਿਆ ਵੀ, ਮੈਨੂੰ ਮਾਰਿਆ ਵੀ ਜੀ। ਉਸ ਤੋਂ ਬਾਅਦ ਮੈਨੂੰ ਕੱਪੜੇ ਪਵਾਏ, ਜਦੋਂ ਮੈਨੂੰ ਜਦੋਂ ਕੁੱਟਿਆ ਉਦੋਂ ਮੈਨੂੰ ਮਾੜੀ ਮਾੜੀ ਹੋਸ਼ ਆ ਗਈ ਜੀ। ਹੋਸ਼ ਤੋਂ ਬਾਅਦ ਮੈਂ- ਉਹਨਾਂ ਨੇ ਮੈਂ ਗੱਡੀ 'ਚ ਗੱਡੀ ਮਾਰੀ। ਜਿਹੜਾ ਮੇਰਾ ਦੂਜਾ ਦੋਸਤ ਗੱਡੀ ਠੱਲਣ ਗਿਆ ਸੀ, ਉਧਰ ਬੰਦੇ ਪੰਦਰਾਂ ਸੋਲਾਂ ਵੱਖਰੇ ਸੀ ਜੀ। ਉਹਨੂੰ ਗੱਡੀ 'ਚੋਂ ਬਾਹਰ ਨਹੀਂ ਨਿਕਲਣ ਦਿੱਤਾ, ਗੱਡੀ 'ਚ ਗੱਡੀ ਮਾਰ ਕੇ ਸ਼ੀਸ਼ਾ ਵੀ ਤੋੜਤਾ। ਉਹ ਉਹ ਲੋਕ ਵਿੱਚ ਜਾਣਾ ਦੇ ਬੜੀ ਮੁਸ਼ਕਲ ਬਚਾਈ ਜੀ।
ਇਹ ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਮਖੂ ਦੀ ਘਟਨਾ ਜੀ। ਮਖੂ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਆਪਣੀ ਗੱਡੀ 'ਚ ਬਿਠਾਇਆ ਜੀ ਤੇ ਮੇਰੇ ਦੋਸਤ ਨੂੰ ਅਲੱਗ ਗੱਡੀ 'ਚ ਬਿਠਾਇਆ ਤੇ ਮੈਨੂੰ ਮਖੂ ਲੈ ਗਏ ਜੀ ਦਾਣਾ ਮੰਡੀ 'ਚ ਜੀ। ਦਾਣਾ ਮੰਡੀ ਪੰਦਰਾਂ ਵੀਹ ਮਿੰਟ ਇੱਕ ਸਾਈਡ ਤੇ ਅੰਦਰ ਮੰਨ ਲਓ ਅੱਗੇ ਨੌ- ਫੜ 'ਚ ਜਾ ਕੇ ਗੱਡੀ ਰੋਕੀ ਰੱਖੀ ਜੀ ਉਹਨਾਂ ਨੇ। ਗੱਡੀ ਉੱਥੋਂ ਕੁਛ ਇੱਕ ਲੇਡੀ ਸੀ ਨਾਲ, ਚਾਰ ਪੰਜ ਬੰਦੇ ਸੀ ਜੀ। ਉਹਨਾਂ ਨੇ ਗੱਡੀ ਵੀ ਖੁਦ ਚਲਾਈ, ਮੈਨੂੰ ਪਿੱਛੇ ਬਿਠਾ ਲਿਆ। ਤਲਵਾਰਾਂ, ਕਿਰਪਾਨਾਂ, ਹਥਿਆਰ ਉਹਨਾਂ ਕੋਲ ਕਾਫੀ ਸੀ ਜੀ ਤੇ ਘੱਟੋ ਘੱਟ ਪੱਚੀ ਤੀਹ ਆਦਮੀ ਸੀ ਜੀ। ਇੱਕ ਗੱਡੀ ਉਹਨਾਂ ਦੇ ਨਾਲ ਹੋਰ ਵੀ ਸੀਗੀ ਜੀ। ਉਸ ਤੋਂ ਬਾਅਦ ਫਿਰ ਉਹ ਮੈਨੂੰ ਪਿੰਡਾਂ 'ਚ ਲੈ ਗਏ ਜੀ। ਘੱਟੋ ਘੱਟ ਤਿੰਨ ਚਾਰ ਘੰਟੇ ਮੈਨੂੰ ਪਿੰਡਾਂ 'ਚ ਘੁਮਾਇਆ ਜੀ। ਉਸ ਤੋਂ ਕਹਿ- ਬਾਅਦ ਕਹਿੰਦੇ ਜੀ ਸਾਨੂੰ, ਮੈਂ ਕਿਹਾ ਮੇਰੇ ਭਾਈ ਸਾਹਿਬ ਜਿਹੜਾ ਦੋਸਤ ਹੈ ਉਹਨੂੰ ਮੇਰੇ ਨਾਲ ਇਕੱਠਾ ਕਰੋ ਜੀ। ਕਹਿੰਦੇ ਜੀ ਉਹ ਭਰਾਵਾਂ ਦੇ ਢਾਬੇ ਤੇ ਹੈਗਾ ਜੀ, ਤੁਹਾਨੂੰ ਅਸੀਂ ਬੁਲਾਣੇ ਆ ਜੀ, ਤੁਸੀਂ ਸਾਨੂੰ ਗੂਗਲ ਪੇ ਪੈਸੇ ਕਰਾਓ, ਨਹੀਂ ਤਾਂ ਅਸੀਂ ਤੁਹਾਨੂੰ ਮਾਰ ਦਿਆਂਗੇ ਜੀ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਕੋਲੋਂ ਚਾਰ ਲੱਖ ਰੁਪਏ ਤੇ ਡਿਮਾਂਡ ਕੀਤੀ ਜੀ ਉਸ ਵਕਤ ਮੌਕੇ ਤੇ ਜੀ, ਜਿਹਦੇ ਵਿੱਚੋਂ ਮੇਰੇ ਮੇਰਾ ਜਦੋਂ ਉਹਨਾਂ ਨੇ ਮੈਨੂੰ ਬਲੈਕਮੇਲ, ਜਦੋਂ ਮੈਨੂੰ ਬੇਹੋਸ਼ ਸੀ, ਮੇਰਾ ਉਹਨਾਂ ਮੋਬਾਈਲ ਉਸ ਵੇਲੇ ਖੋਹ ਲਿਆ ਸੀਗਾ ਜੀ। ਮੋਬਾਈਲ ਖੋਹਣ ਦੀ ਵਜ੍ਹਾ ਨਾਲ ਮੈਂ ਕਿਹਾ ਵੀ ਮੇਰੇ ਕੋਲ ਤਾਂ ਫੋਨ ਹੀ ਹੈ ਨਹੀਂ, ਮੈਂ ਗੂਗਲ ਪੇ ਤੁਹਾਨੂੰ ਕਿਵੇਂ ਕਰਾਵਾਂ ਜੀ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਆਦਾ ਨੰਬਰ ਦਿੱਤਾ, ਜਿਹਦੇ ਨਾਲ ਮੈਂ ਆਦੇ ਰਿਸ਼ਤੇਦਾਰ ਨੂੰ ਫੋਨ ਕਰਕੇ ਪੰਜਾਹ ਹਜ਼ਾਰ ਰੁਪਏ ਗੂਗਲ ਪੇ ਕਰਾਇਆ ਜੀ। ਫਿਰ ਜਿਹੜਾ ਮੇਰਾ ਦੋਸਤ ਸੀ ਸੱਠ ਹਜ਼ਾਰ ਰੁਪਇਆ ਉਹਦੇ ਤੋਂ ਉਹਨਾਂ ਨੇ ਗੂਗਲ ਪੇ ਕਰਾਇਆ। ਜਦੋਂ ਅਸੀਂ ਮਿਲੇ ਕਾਫੀ ਤਿੰਨ ਘੰਟਿਆਂ ਬਾਅਦ ਇੱਕ ਲਿੰਕ ਰੋਡ ਤੇ ਉਹਨਾਂ ਨੇ ਸਾਨੂੰ ਮਿਲੇ ਮਿਲਾਇਆ ਜੀ। ਮਿਲਣ ਤੋਂ ਬਾਅਦ ਫਿਰ ਲਿੰਕ ਰੋਡ ਤੇ ਮਿਲੇ, ਦਸ ਪੰਦਰਾਂ ਮਿੰਟ ਕਾਰਾਂ ਉਹਨਾਂ ਨੇ ਉੱਥੇ ਰੋਕੀਆਂ ਜੀ। ਫਿਰ ਉਹ ਇੱਕ ਨਹਿਰ ਤੇ ਲੈ ਗਏ ਜੀ, ਨਹਿਰ ਤੇ ਕਾਰਾਂ ਰੋਕੀਆਂ। ਉਸ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਚੱਕਿਆ ਤੇ ਜੀਰੇ ਤੋਂ ਮੱਖੂ ਵਾਲਾ ਜਿਹੜਾ ਰੋਡ ਹੈ ਹਾਈਵੇ ਦੇ ਉੱਤੇ ਲਿਆਂਦਾ ਜੀ। ਕਹਿੰਦੇ ਜੀ ਸਾਨੂੰ ਪੈਸੇ ਹੋਰ ਪਵਾਓ, ਨਹੀਂ ਤਾਂ ਤੁਹਾਨੂੰ ਮਾਰ ਦਿਆਂਗੇ ਜੀ। ਉੱਥੇ ਰਸਤੇ ਵਿੱਚ ਇੱਕ ਏਟੀਐਮ ਸ਼ੋਪ ਹੈਗੀ ਸੀ, ਉੱਥੇ ਰੁਕੇ ਜੀ। ਮੈਨੂੰ ਕਾਰ 'ਚ ਬਿਠਾਈ ਰੱਖਿਆ, ਮੇਰੇ ਦੋਸਤ ਨੂੰ ਨਾਲ ਲੈ ਗਏ ਵੀ ਸਾਨੂੰ ਇੱਥੋਂ ਏਟੀਐਮ ਤੋਂ ਪੈਸੇ ਕਢਾ ਕੇ ਦੇ। ਉਹ ਦੁਕਾਨਦਾਰ ਕਹਿੰਦਾ ਜੀ ਸਾਡੇ ਕੋਲ ਕੈਸ਼ ਨਹੀਂ ਹੈਗਾ। ਉਸ ਤੋਂ ਬਾਅਦ ਉਹ ਜੀਰੇ ਗੱਡੀ ਲੈ ਕੇ ਆਏ ਜੀ ਸਾਨੂੰ ਵਿੱਚੇ ਤੇ ਤਿੰਨ ਬੰਦੇ ਹੋਰ ਸੀ, ਚਾਰ ਬੰਦੇ ਸੋ ਤੇ ਦੋ ਬੰਦੇ ਅਸੀਂ ਜੀ, ਛੇ ਬੰਦੇ।
ਬੱਸ ਅੱਡੇ ਤੇ ਆਏ ਤੇ ਕਹਿੰਦੇ ਏਟੀਐਮ ਚੋਂ ਪੈਸੇ ਸ਼ਹਿਰ ਦੇ ਵਿੱਚੋਂ ਕਢਾ ਕੇ ਦਿਓ ਜੀ।
ਕਿੰਨੀ ਮੰਗ ਕਿੰਨੀ ਕੀਤੀ ਗਈ ਸੀ?
ਚਾਰ ਲੱਖ ਦੀ ਜੀ।
ਚਾਰ ਲੱਖ?
ਹਾਂਜੀ।
ਤੇ ਕਿੰਨੇ ਪੈਸੇ ਤੁਸੀਂ ਦੇ ਚੁੱਕੇ?
ਅਸੀਂ ਉੱਥੇ ਉਹਨਾਂ ਨੂੰ ਗੂਗਲ ਪੇ 'ਚ ਪੰਜਾਹ ਤੇ ਸੱਠ, ਇੱਕ ਲੱਖ ਦਸ ਹਜ਼ਾਰ ਉਹ ਦੇ ਚੁੱਕੇ ਸੀ ਜੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਪੰਤਾਲੀ ਹਜ਼ਾਰ ਰੁਪਈਆ ਅਸੀਂ ਏਟੀਐਮ ਚੋਂ ਕਢਾ ਕੇ ਵੀ ਦਿੱਤਾ ਜੀ ਉਹਨਾਂ ਨੂੰ।
ਜੀ।
ਤੇ ਪੰਜ ਹਜ਼ਾਰ ਰੁਪਏ ਜਦੋਂ ਏਟੀਐਮ ਤੋਂ ਕਢਾਇਆ ਤਾਂ ਉਹਨਾਂ ਨੇ ਫਿਰ ਸਾਡੇ ਤੋਂ ਗੂਗਲ ਪੇ ਕਰਾਇਆ ਜੀ। ਉਸ ਤੋਂ ਬਾਅਦ ਉਹਨਾਂ ਨੇ ਤਕਰੀਬਨ ਦਸ ਗਿਆਰਾਂ ਵਜੇ ਸਾਨੂੰ ਛੱਡ ਦਿੱਤਾ ਜੀ। ਅਸੀਂ ਸਾਡੀ ਮਿਹਨਤ ਹੈ ਵੀ ਸਾਥ ਸਾਨੂੰ ਮਾਰ ਦਿਓ, ਵੀ ਸਾਡੇ ਕੋਲ ਪੈਸੇ ਨਹੀਂ ਗੇ, ਵੀ ਅਸੀਂ ਕਿੱਥੋਂ ਪੂਰੇ ਕਰੀਏ ਜੀ। ਅਸੀਂ ਕੁਦਰਤੀ ਇੰਨਾ ਕੁ ਸਾਨੂੰ ਉਹਨਾਂ ਨੇ ਮੈਨੂੰ ਕੁੱਟਿਆ ਜੀ, ਮੇਰੇ ਦੋਸਤ ਨੂੰ ਵੀ, ਅਸੀਂ ਵੀ ਮੰਨ ਲਓ ਆਪਦਾ ਦਿਲ ਛੱਡ ਗਿਆ, ਮੈਂ ਘਰ ਵੀ ਗੱਲ ਨਹੀਂ ਕਰ ਪਾਇਆ ਤੇ ਇੱਕ ਤਰ੍ਹਾਂ ਬੰਦਾ ਸਦਮੇ 'ਚ ਆ ਗਿਆ ਜੀ। ਤੇ ਉਸ ਤੋਂ ਬਾਅਦ ਦੋ ਦਿਨ ਅਗਲੇ ਦਿਨ ਮੇਰੀ ਸਿਮ ਮੈਂ ਇੱਥੋਂ ਨਵੀਂ ਚਲਵਾਈ ਜੀ ਦਸ ਗਿਆਰਾਂ ਵਜੇ ਜੀ। ਮੈਨੂੰ ਇੱਕ ਦੋਸਤ ਦਾ ਫੋਨ ਆਇਆ, ਉਸ ਤੋਂ ਬਾਅਦ ਮੈਨੂੰ ਇੱਕ ਉੱਥੋਂ ਲੇਡੀਜ਼ ਦਾ ਫੋਨ ਆਇਆ ਜੀ। ਕਹਿੰਦੇ ਜੀ ਤੁਸੀਂ ਜਲਦੀ ਨਿਬੇੜ ਲਓ, ਨਹੀਂ ਤਾਂ ਤੁਹਾਡੇ ਤੇ ਐਫ ਆਰ ਆਈ ਕੱਟੀ ਜਾਏਗੀ, ਅਸੀਂ ਜੀ ਤਿੰਨ ਸੌ ਛਿਹੱਤਰ ਦਾ ਤੁਹਾਡੇ ਤੇ ਪਰਚਾ ਕਰਾਣੇ ਆ ਜੀ।
ਹੂੰ।
ਚਲੋ ਉਹਦਾ ਮੈਂ ਕਿਹਾ ਜੀ ਸਾਡਾ ਰੋਲਾ ਕਿ ਇੱਕ ਤਾਂ ਸਾਨੂੰ ਕਿਡਨੈਪ ਕੀਤਾ, ਬਲੈਕਮੇਲ ਤੁਸੀਂ ਸਾਨੂੰ ਕਰਨ ਲੱਗੇ ਜੀ ਜੀ ਉਸ ਤੋਂ ਬਾਅਦ ਘੰਟੇ ਦੋ ਬਾਅਦ ਇੱਕ ਫਾਜ਼ਿਲਕਾ ਚੋਂ ਫੋਨ ਆਇਆ ਅਮਨ ਨਾਂ ਦੇ ਆਦਮੀ ਦਾ ਜੀ। ਉਸ ਬੰਦੇ ਨੇ ਮੈਨੂੰ ਫੋਨ ਕੀਤਾ ਜੀ, ਕਹਿੰਦਾ ਜੀ ਮੈਂ ਮੁਲਾਜ਼ਮ ਆ ਜੀ, ਤੁਸੀਂ ਸ਼ਾਮ ਨੂੰ ਛੇ ਵਜੇ ਮੈਨੂੰ ਮਿਲੋ ਤੇ ਤੁਹਾਡਾ ਮੈਂ ਨਿਬੇੜ ਦਿਆਂਗਾ, ਤੁਹਾਡੀ ਵੀਡੀਓ ਵਾਇਰਲ ਕਰ ਦਿਆਂਗਾ।
ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਿਆ?
ਆ ਪੰਜਾਬ ਪੁਲਿਸ ਦਾ ਮੁਲਾਜ਼ਮ ਜੀ। ਚਲੋ ਜੀ, ਮੈਂ ਤੇ ਮੇਰਾ ਇੱਕ ਦੋਸਤ ਅਸੀਂ ਇੱਥੋਂ ਅਸ਼ੋਕ ਕੁਮਾਰ, ਅਸੀਂ ਸ਼ਾਮ ਨੂੰ ਛੇ ਸਾਢੇ ਛੇ ਵਜੇ ਫਾਜ਼ਿਲਕਾ ਅਸੀਂ ਅੰਮ੍ਰਿਤਸਰ ਡੇਢ ਅਸੀਂ ਜੀ ਆਦਾ ਮੇਰਾ ਇੱਕ ਦੋਸਤ ਹੈ ਵਿਜੇ ਕੁਮਾਰ, ਉਹਦੀ ਦੁਕਾਨ ਤੇ ਅਸੀਂ ਵੇਟ ਕੀਤੀ ਜੀ। ਉਸ ਤੋਂ ਬਾਅਦ ਉਹ ਸੱਤ ਕੁ ਵਜੇ ਦੇ ਕਰੀਬ, ਸਾਢੇ ਸੱਤ ਵਜੇ ਸਾਡੇ ਕੋਲ ਆਇਆ ਜੀ। ਉਹਦੇ ਨਾਲ ਫੋਨ ਤੇ ਜਦੋਂ ਗੱਲ ਹੋਈ ਤੇ ਕਹਿੰਦਾ ਜੀ ਮੇਰੇ ਨਾਲ ਨਾ ਮੇਰੀ ਮਾਤਾ ਹੈ, ਤੁਸੀਂ ਅਬੋਹਰ ਰੋਡ ਵਾਲੇ ਮੰਡੀ ਗੇਟ ਦੇ ਕੋਲ ਆ ਜਾਓ ਜੀ, ਫਾਜ਼ਿਲਕਾ ਜਿਹੜਾ ਮੋੜ ਮੰਡੀ ਗੇਟ ਹੈ ਜੀ ਉੱਥੇ ਜੀ। ਚਲੋ ਉਹਦੇ ਮੈਂ ਕਿਹਾ ਚਲੋ ਆ ਜਾਓ, ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ ਕਿ ਸਾਡਾ ਕੀ ਕਸੂਰ ਕੀ ਹੈ ਜੀ, ਇੱਕ ਤਾਂ ਸਾਨੂੰ ਪਰੇਸ਼ਾਨ ਕੀਤਾ ਕਿ ਸਾਡੀ ਬਲੈਕਮੇਲਿੰਗ ਤੁਸੀਂ ਹੁਣ ਕਰਦੇ ਜੀ। ਉਸ ਤੋਂ ਬਾਅਦ ਉੱਥੇ ਉਹਨਾਂ ਨੇ ਅਮਨ ਨੇ ਮੇਰੇ ਕੋਲ ਪੰਜਾਹ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਹੈ ਜੀ।
ਹੂੰ।
ਤੇ ਮੈਂ ਕਿਹਾ ਜੀ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਤੇ ਨਾ ਹੀ ਮੈਂ ਦੇ ਪਾਵਾਂਗਾ ਜੀ।
ਹੂੰ।
ਤੇ ਬਾਅਦ ਵਿੱਚ ਕਹਿੰਦਾ ਜੀ ਅਸੀਂ ਪੱਚੀ ਲੱਖ ਤੋਂ ਘੱਟ ਨਹੀਂ ਗੱਲ ਹੋਣੀ ਜੀ।
ਹੂੰ।
ਸ਼ੀਰੀ ਉਹ ਆਦੇ ਆਪ ਹੀ ਕਹਿੰਦਾ ਜੀ ਵੀਹ ਲੱਖ ਚ ਡਨ ਹੋ ਗਿਆ ਜੀ। ਚਲੋ ਉਹ ਉਹ ਘੰਟਾ ਡੂਢ ਮੈਨੂੰ ਕਾਰ ਦੇ ਵਿੱਚ ਉਹਨੇ ਫਾਜ਼ਿਲਕਾ ਸ਼ਹਿਰ 'ਚ ਵੀ ਘੁਮਾਇਆ ਜੀ। ਉਹ ਤੋਂ ਬਾਅਦ ਮੈਂ ਕਿਹਾ ਮੈਨੂੰ ਵੀਰੇ ਜਾਣ ਦੇ, ਮੈਂ ਅੱਗੇ ਬਹੁਤ ਪਰੇਸ਼ਾਨ ਆ ਤੇ ਮੈਨੂੰ ਹੋਰ ਪਰੇਸ਼ਾਨ ਨਾ ਕਰ। ਉਸ ਤੋਂ ਬਾਅਦ ਅਗਲੇ ਦਿਨ ਉਹਦੇ ਘੱਟੋ ਘੱਟ ਪੰਜਾਹ ਸੱਠ ਫੋਨ ਮੈਨੂੰ ਫੇਰ ਆਏ ਨੇ ਜੀ ਅਮਨ ਦੇ ਜੀ।
ਹੂੰ।
ਉਸ ਤੋਂ ਬਾਅਦ ਉਹਨੇ ਕੱਲ ਰਾਤ ਸਾਨੂੰ ਫਿਰ ਬੁਲਾਇਆ ਜੀ। ਕੱਲ ਅਸੀਂ ਚਾਰ ਆਦਮੀ ਗਏ ਸੀ ਜੀ।
ਹੂੰ।
ਚਾਰ ਆਦਮੀ ਗਏ ਤੇ ਸਾਨੂੰ ਕਹਿੰਦਾ ਜੀ ਬੱਤੀਆਂ ਵਾਲਾ ਕੁਦਰਤੀ ਅਸੀਂ ਲੇਟ ਹੋ ਗਏ, ਸਾਡੀ ਟ- ਕਾਰ ਦਾ ਟਾਇਰ ਪੈਂਚਰ ਹੋ ਗਿਆ ਤੇ ਉਹਦੇ ਕਰਕੇ ਘੰਟਾ ਲੇਟ ਹੋ ਗਿਆ ਸੀ। ਬੱਤੀਆਂ ਵਾਲੇ ਚੌਂਕ ਤੇ ਤਕਰੀਬਨ ਅੱਠ ਸਾਢੇ ਅੱਠ ਵਜੇ ਪਹੁੰਚ ਗਏ। ਸਾਨੂੰ ਕਹਿੰਦਾ ਜੀ ਬੱਤੀਆਂ ਵਾਲੇ ਚੌਂਕ ਤੇ ਆ ਜਾਓ ਫਾਜ਼ਿਲਕਾ ਜੀ। ਉੱਥੇ ਬੱਤੀਆਂ ਵਾਲੇ ਚੌਂਕ ਤੋਂ ਉਹਨੇ ਕਾਰ ਦੋ ਕਿੱਲੇ ਅੱਗੇ ਰੋਕਤੀ, ਅੱਧੇ ਘੰਟੇ ਬਾਅਦ ਆਇਆ ਜੀ। ਮੈਨੂੰ ਫੋਨ ਕਰਤਾ ਜੀ, ਕਹਿੰਦੇ ਜੀ ਤੂੰ ਇਕੱਲਾ ਆਣਾ ਸੀ, ਤੂੰ ਚਾਰ ਬੰਦੇ ਕਿਉਂ ਲੈ ਕੇ ਆਇਆ ਜੀ? ਐਵੇਂ ਥੋੜੀ ਕੰਮ ਹੁੰਦਾ ਜੀ, ਤੂੰ ਇਕੱਲਾ ਆਂਦਾ, ਪੈਸਿਆਂ ਦਾ ਬੈਗ ਮੈਨੂੰ ਦੇ ਜਾਂਦਾ ਤੇ ਮੈਂ ਤੇਰਾ ਵੀਡੀਓ ਸਵੇਰੇ ਤੈਨੂੰ ਮੋੜ ਦਿੰਦਾ। ਮੈਂ ਕਿਹਾ ਐ ਨਹੀਂ ਹੁੰਦਾ, ਜੇ ਤੂੰ ਮੈਨੂੰ ਵੀਡੀਓ ਦੇ ਦੇ ਤੇ ਮੇਰੇ ਇੱਜ਼ਤਦਾਰ ਬੰਦੇ ਕਰਕੇ ਤੂੰ ਮੈਨੂੰ ਬਲੈਕਮੇਲ ਨਾ ਕਰ, ਮੈਂ ਬਹੁਤ ਪਰੇਸ਼ਾਨ ਆ ਜੀ।
ਉਸ ਤੋਂ ਬਾਅਦ ਕਾਫੀ ਗੱਲਾਂ ਉਹਦੇ ਨਾਲ ਫੋਨ ਤੇ ਸਾਡੀਆਂ ਹੋਈਆਂ ਜੀ। ਉਹਨੇ ਰਾਤ ਬਹੁਤ ਸਾਨੂੰ ਪਰੇਸ਼ਾਨ ਕਰਨ 'ਚ ਮੇਰਾ ਉੱਥੇ ਬੀਪੀ ਵੀ ਲੋ ਹੋ ਗਿਆ ਤੇ ਉੱਥੇ ਨਾਲ ਹੀ ਅਹ, ਉਹ ਡਾਕਟਰ ਸਾਹਿਬ ਸਿਸਟਰ ਦੇਵੇ ਦੇ, ਉੱਥੋਂ ਮੈਂ ਦਵਾਈ ਲਈ। ਫਿਰ ਰਾਤ ਗਿਆਰਾਂ ਵਜੇ ਅਸੀਂ ਘਰ ਆ ਗਏ ਜੀ। ਕੱਲ ਸਵੇਰ ਨੌ ਕੁ ਵਜੇ ਮੈਨੂੰ ਇੱਕ ਲੇਡੀਜ਼ ਦਾ ਨਵੇਂ ਨੰਬਰ ਤੋਂ ਫਿਰ ਫੋਨ ਆ ਗਿਆ ਜੀ। ਕਹਿੰਦੇ ਜੀ ਅਮਨ ਸਾਨੂੰ ਨਾਲ ਸਾਡੀ ਨਹੀਂ ਹੁੰਦੀ, ਉਹ ਸਾਡੇ ਵਿੱਚੋਂ ਹਿੱਸਾ ਜ਼ਿਆਦਾ ਮੰਗਦਾ ਸੀ, ਤੁਸੀਂ ਸਾਡੇ ਨਾਲ ਸਿੱਧੀ ਗੱਲ ਕਰੋ। ਚਲੋ ਮੈਂ ਕਿਹਾ ਭੈਣ ਜੀ ਸਾਡਾ ਕਸੂਰ ਕੀ, ਤੁਸੀਂ ਸਾਨੂੰ ਬਲੈਕਮੇਲ ਕਿਉਂ ਕਰ ਰਹੇ ਜੀ? ਤੇ ਉਹ ਕਹਿੰਦੇ ਜੀ ਸਾਨੂੰ ਤੁਸੀਂ ਨਾ ਵੀਹ ਲੱਖ ਰੁਪਈਆ ਅੱਜ ਹੀ ਦਿਓ, ਨਹੀਂ ਤਾਂ ਤੁਹਾਡੇ ਤੇ ਤਿੰਨ ਸੌ ਛਿਹੱਤਰ ਦਾ ਅਸੀਂ ਪਰਚਾ ਕਰਾਵਾਂਗੇ ਜੀ। ਉਸ ਤੋਂ ਬਾਅਦ ਮੈਂ ਕਿਹਾ ਭੈਣ ਜੀ ਦੱਸੋ ਕਿਵੇਂ ਕਰਨਾ ਜੀ। ਫਿਰ ਤੇ ਉਹਨਾਂ ਦਾ ਦੋ ਘੰਟਿਆਂ ਬਾਅਦ ਫਿਰ ਫੋਨ ਆ ਗਿਆ ਜੀ। ਕਹਿੰਦੇ ਜੀ ਘੁਬਾਏ ਇੱਕ ਸਰਪੰਚ ਹੈਗਾ ਜੀ, ਉੱਥੇ ਤੁਸੀਂ ਆ ਜਾਓ, ਆਪਾਂ ਸਰਪੰਚ ਦੇ ਕੋਲ ਬਹਿ ਕੇ ਨਿਬੇੜ ਦਿਆਂਗੇ। ਮੈਂ ਕਿਹਾ ਜੀ ਅਸੀਂ ਸਰਪੰਚ ਦੇ ਘਰ ਨਹੀਂ ਜਾਣਾ, ਅਸੀਂ ਸਾਂਝੀ ਥਾਂ ਬਵਾਂਗੇ, ਜਿੱਥੇ ਤੁਸੀਂ ਕਹੋਗੇ ਬਹਿ ਕੇ ਨਿਬੇੜ ਦਿਆ ਜੇ। ਚਲੋ ਉਸ ਤੋਂ ਬਾਅਦ ਸ਼ਾਮ ਨੂੰ ਛੇ ਸੱਤ ਵਜੇ ਉਹਨਾਂ ਨੇ ਸਾਨੂੰ ਹੀਰੇ ਵਾਲਾ ਪਿੰਡ ਵੀ ਬੁਲਾਇਆ ਜੀ। ਉਸ ਤੋਂ ਬਾਅਦ ਕਹਿੰਦੇ ਜੀ ਵੀਹ ਲੱਖ ਤੋਂ ਘੱਟ ਅਸੀਂ ਨਹੀਂ ਤੁਹਾਨੂੰ ਛੱਡਣਾ ਤੇ ਅਸੀਂ ਤੁਹਾਡੀ ਵੀਡੀਓ ਵਾਇਰਲ ਕਰ ਦੇਣਾ ਜੀ। ਬਸ ਮੈਂ ਬਹੁਤ ਪਰੇਸ਼ਾਨ ਹੋਣ ਕਰਕੇ ਫਿਰ ਕੱਲ੍ਹ ਸ਼ਾਮ ਨੂੰ ਮੈਂ ਸਾਹਿਬ ਨਾਲ ਗੱਲ ਕੀਤੀ ਜੀ ਤੇ ਸਾਹਿਬ ਨੇ ਫਿਰ ਜਦੋਂ ਅਸੀਂ ਰਾਜੀਨਾਮਾ ਇੱਥੇ ਜਲਾਲਾਬਾਦ ਆਏ ਤੇ ਸਾਹਿਬ ਨੇ ਇਹਨਾਂ ਨੇ ਗੱਲ ਕਰਕੇ ਜਦੋਂ ਅਸੀਂ ਪੈਸੇ ਦੇ ਚੁੱਕੇ ਸੀ, ਉਸ ਤੋਂ ਬਾਅਦ ਪੁਲਿਸ ਨੇ ਆ ਅਸੀਂ ਪੰਜ ਲੱਖ ਰੁਪਇਆ ਨਗਦ ਦਿੱਤਾ ਜੀ ਤੇ ਜਿਹਦੇ 'ਚ ਮੇਰੇ ਕੋਲ ਇਹਨਾਂ ਦੋ ਚੈੱਕ ਲਾਏ ਨੇ, ਇੱਕ ਇੱਕ ਸੋਮਵਾਰ ਕੇ ਮੰਗਲਵਾਰ ਦੀ ਡੇਟ ਦਾ ਪੰਜ ਲੱਖ ਦਾ, ਇੱਕ ਅੱਗੇ ਅੱਠ ਦਸ ਦਿਨ ਦੀ ਡੇਟ ਪਾ ਕੇ ਮੈਂ ਦਸ ਲੱਖ ਦਾ ਸੈਲਫ ਦੇ ਦੋ ਚੈੱਕ ਦਿੱਤੇ ਨੇ ਜੀ।
ਕਿੰਨੇ ਪੈਸੇ ਦਿੱਤੇ ਕੱਲ੍ਹ? ਪਹਿਲਾਂ ਕਿੰਨੇ ਦਿੱਤੇ ਸੀ?
ਪਹਿਲਾਂ ਉੱਥੇ ਜਿਹੜੇ ਗੂਗਲ ਪੇ ਕਰਾਏ ਸੀ ਜਾਂ ਉਹ ਪੌਣੇ ਕੁ ਦੋ ਲੱਖ ਰੁਪਈਆ ਉੱਥੇ ਸੀ, ਪੰਜਾਹ ਹਜ਼ਾਰ ਰੁਪਈਆ ਇੱਕ ਮੇਰੀ ਕਾਰ ਦੇ ਵਿੱਚ ਵੀ ਸੀ, ਉਹ ਵੀ ਇਹਨਾਂ ਨੇ ਕੱਢਿਆ ਜੀ। ਪੱਚੀ ਤੀਹ ਹਜ਼ਾਰ, ਤੀਹ ਕਿ ਚਾਲੀ ਹਜ਼ਾਰ ਦੇ ਵਿੱਚ ਪੈਂਤੀ ਜਾਂ ਚਾਲੀ ਮੇਰੀ ਜੇਬ 'ਚ ਸੀ ਜਿਹੜਾ ਉਹਨਾਂ ਨੇ ਉੱਥੇ ਕੱਢਿਆ ਜੀ।
ਯਾਨੀ ਕਿ ਢਾਈ ਲੱਖ ਰੁਪਏ ਦੇ ਕਰੀਬ ਪਹਿਲਾਂ ਲੈ ਚੁੱਕੇ ਆ ਤੇ ਪੰਜ ਲੱਖ ਇਹ ਲਿਆ।
ਹਾਂ- ਹਾਂਜੀ ਹਾਂਜੀ ਹਾਂਜੀ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਖੇਤੀਬਾੜੀ ਕਰਨਾ, ਨਾਲ ਮੇਰੀ ਇੱਕ ਰਾਈਸ ਮਿਲ ਵੀ ਹੈ ਜੀ।
ਕਿਸ ਨਾਮ ਤੇ rice?
R S rice mill, Jalalabad Kahne ਵਾਲਾ ਰੋਡ ਤੇ।
ਤੁਸੀਂ ਸਾਹਿਬ ਐਸਐਚਓ ਅੰਗਰੇਜ਼ ਸਿੰਘ ਨੂੰ ਕਹਿ ਰਹੇ ਹੋ? ਐਸਐਚਓ ਅੰਗਰੇਜ਼ ਸਿੰਘ ਦਾ ਨਾਮ ਲੈ ਰਹੇ ਹੋ, ਉਹਨਾਂ ਨਾਲ ਤੁਸੀਂ ਕੱਲ ਟਾਈ ਅਪ ਕੀਤਾ?
ਹਾਂ, ਹਾਂਜੀ ਹਾਂਜੀ ਇੱਕ- ਇੱਕ ਦੋ ਦਿਨ ਵੀ ਕੱਲ ਵੀ ਸਾਨੂੰ ਬਹੁਤ ਪਰੇਸ਼ਾਨ ਕਰ ਰਹੇ ਨੇ ਜੀ, ਅਸੀਂ ਸਦਮੇ ਚ ਆਏ। ਉਸ ਤੋਂ ਦੋ ਦਿਨ ਪਹਿਲੇ ਇਹਨਾਂ ਨਾਲ ਗੱਲ ਹੋਈ ਸੀ ਜੀ।
ਇਹ ਫਿਰ ਕਾਬੂ ਕਿਵੇਂ ਆਏ ਆ ਜੀ?
ਇਹ ਕਾਬੂ ਜੀ ਇੰਝ ਨਾ ਜੀ, ਇਹ ਮੰਨ ਲਓ ਪੈਸੇ ਲੈਣ ਦੇ ਚੱਕਰ 'ਚ ਇੱਥੇ ਆਏ ਨੇ ਜੀ।
ਹੂੰ
ਪੈਸੇ ਲੈਣ ਦੇ ਚੱਕਰ 'ਚ ਉਹ ਅਸੀਂ ਕਿਹਾ ਵੀ ਸਾਡੇ ਪੈਸੇ ਲੈ ਲਓ, ਅਸੀਂ ਇੱਜ਼ਤਕਾਰ ਬੰਦੇ ਆ, ਵੀ ਸਾਡੀ ਵੀਡੀਓ ਸਾਨੂੰ ਵਾਪਸ ਮੋੜ ਦਿਓ।
ਹੂੰ
ਇਹਨਾਂ ਨੇ ਸਾਨੂੰ ਵੀਡੀਓ ਦੇ ਡਰਾ- ਡਰਾਵੇ ਧਮਕਾਵੇ 'ਚ ਸਾਡੇ ਕੋਲ ਪੈਸੇ ਲੈਣੇ ਚਾਹੁੰਦੇ ਸੀ, ਸਾਨੂੰ ਬਲੈਕਮੇਲ ਕਰਨਾ ਚਾਹੁੰਦੇ ਸੀ।
ਪੁਲਿਸ ਨੇ ਕਿਵੇਂ ਕਾਬੂ ਕੀਤਾ ਕੱਲ?
ਪੁਲਿਸ ਨੇ ਜੀ ਜਦੋਂ ਅਸੀਂ ਇਹਨਾਂ ਨਾਲ ਟਾਈ ਅਪ ਕਰ ਗਏ ਜੀ, ਸਾਡੇ ਅਸੀਂ ਪੈਸੇ ਦਿੱਤੇ ਸੀ ਤੇ ਪੁਲਿਸ ਨੇ ਰਸਤੇ 'ਚ ਇਹਨਾਂ ਨੂੰ ਫੜ ਲਿਆ ਜੀ।
ਤੁਸੀਂ ਲਿਖਤੀ ਰਾਜੀਨਾਮਾ ਕਰ ਰਹੇ ਸੀ ਇਹਨਾਂ ਨਾਲ?
ਅਸੀਂ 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 ਮੰਨ ਲਓ ਅ, ਸਾਡਾ ਅਜੇ ਉੱਥੇ ਲਿਖੀ ਰਿਹਾ ਸੀ ਪਰ ਹੋਇਆ ਨਹੀਂ ਸੀ ਜੀ। ਹਾਂਜੀ। ਇਹ ਪੁ- ਪੁਲਿਸ ਦੀ ਕਾਰਗੁਜ਼ਾਰੀ ਬਹੁਤ ਵਧੀਆ ਜੀ, ਇਹਦੇ ਨਾਲ ਅਸੀਂ ਇਸ ਦੀ ਕਾਰਗੁਜ਼ਾਰੀ ਤੋਂ ਬਹੁਤ ਸੰਤੁਸ਼ਟ ਹਾਂ ਜੀ।
ਤੁਸੀਂ ਪੁਲਿਸ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ ਸਾਰੇ ਮਾਮਲੇ?
ਤੇ ਤੁਹਾਡੀ ਜੋ ਵੀਡੀਓ ਉਹਨਾਂ ਨੇ ਬਣਾਈ ਸੀ, ਉਹਦਾ ਕੋਈ ਵਾਇਰਲ ਤਾਂ ਨਹੀਂ ਉਹ ਵੀਡੀਓ ਕੋਈ?
ਉਹ ਉਹਨਾਂ ਨੇ ਅਜੇ ਤੱਕ ਤਾਂ ਵਾਇਰਲ ਨਹੀਂ ਕੀਤੀ, ਪਰ ਸਾਨੂੰ ਅਜੇ ਉਹਦਾ ਕੋਈ ਸਬੂਤ ਵੀ ਨਹੀਂ ਵਾਪਸੀ ਦਿੱਤਾ। ਮੇਰਾ ਮੋਬਾਈਲ ਵੀ ਨਹੀਂ ਮਿਲਿਆ ਜੀ, ਮੇਰੀ ਕੋਈ ਜੇ ਵੀਡੀਓ ਵਾਪਸੀ ਨਹੀਂ ਉਹਨਾਂ ਨੇ ਕੀਤੀ। ਮੇਰਾ ਆਧਾਰ ਕਾਰਡ, ਜੋ ਮੇਰੇ ਕਾ- ਗੱਡੀ ਦੇ ਵਿੱਚ ਡਾਕੂਮੈਂਟ ਸੀ ਜੀ, ਉਹ ਸਾਰੇ ਕੱਢ ਲਏ। ਕਾਰ ਦਾ ਹੈੱਡ ਸ਼ੀਸ਼ਾ ਤੋੜਤਾ। ਘੱਟੋ ਘੱਟ ਉਹ ਤਾਂ ਉੱਥੇ ਸਾਨੂੰ ਉਹਨਾਂ ਨੇ ਪੰਜ ਘੰਟੇ ਪਿੰਡਾਂ ਦੇ ਵਿੱਚ, ਘੱਟੋ ਘੱਟ ਵੀਹ ਪਿੰਡਾਂ 'ਚ ਘੁਮਾਇਆ ਜੀ।
ਸਰ, ਜਿਹੜੀ ਤੁਹਾਡੀ ਪੇਮੈਂਟ ਗਈ ਹੋਈ ਹੈ, ਉਹਦੇ ਵਿੱਚੋਂ ਕੋਈ ਵਾਪਸ ਆਉਣਾ ਕੋਈ ਪੁਲਿਸ ਨੇ ਕਰਵਾਈ?
ਹਾਂਜੀ। ਉਹ ਉਹ ਜੀ ਹੁਣ ਅ- ਅ- ਮੰਨ ਲਓ ਅੱਜ ਪਰਚਾ ਪੁਲਿਸ ਨੇ ਕੀਤਾ ਤੇ ਪੁਲਿਸ ਉਹਦੇ ਤੇ ਕਾਰਵਾਈ ਕਰੇਗੀ ਜੀ। ਪੁਲਿਸ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਜੀ।
ਹੁਣ ਮੰਗ ਕੀ ਕਰਦੇ ਹੋ, ਅੱਗੇ ਕੀ ਹੋਣਾ ਚਾਹੀਦਾ?
ਅਸੀਂ ਇਹ ਮੰਗ ਇਹ ਕਰਦੇ ਹਾਂ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ ਤੇ ਇਸ ਤਰ੍ਹਾਂ ਦਾ ਹਾਦਸਾ ਜਿਹੜਾ ਵੀ ਮੰਨ ਲਓ ਕਿਸੇ ਨਾਲ ਨਾ ਹੋਵੇ ਜੀ। ਇਹ ਬਹੁਤ ਵੱਡਾ ਗੈਂਗ ਹੈ ਜੀ, ਇਹ ਬੜਾ ਫਾਜ਼ਿਲਕਾ, ਗੁਰੂਸਰ, ਜੀਰਾ, ਅੱਗੇ ਅੱਗੇ ਤੱਕ ਦੇ ਇਹਨਾਂ ਤੇ ਤਾਰਾਂ ਜੁੜੀਆਂ ਨੇ ਜੀ। ਹੋਰ ਹਾਂਜੀ ਹਾਂਜੀ
ਮੇਨ ਜਿਹੜੀ ਔਰਤ ਹੈ ਇਹਦੇ ਵਿੱਚ ਜਿੰਦੇ ਨਾਂ ਤੇ ਚੈੱਕ ਸੀ, ਉਹ ਕਿੱਥੋਂ ਦੀ ਹੈ?
ਚੈੱਕ ਸੈਲਫ ਦੇ ਲੈਣ ਜੀ ਇਹਨਾਂ ਸਾਡੇ ਤੋਂ, ਸੈਲਫ ਦੇ ਜੀ।
ਸੈਲਫ ਦੇ ਲੈ। ਇਹ ਕਿੱਥੋਂ ਦੀ ਨਹੀਂ ਮੇਨ ਔਰਤ ਜਿਹੜੀ, ਉਹ ਕਿੱਥੋਂ?
ਇਹ ਜੀ ਅਲੱਗ-ਅਲੱਗ ਨੇ, ਕੋਈ ਲੁਧਿਆਣੇ ਦੇ ਨੇ ਜੀ, ਕੋਈ ਇੱਥੋਂ ਹੀਰੇ ਵਾਲੇ ਦੇ ਨੇ ਜੀ, ਕੋਈ ਅਹ, ਹੋਰ ਪਿੰਡਾਂ ਦੇ ਨੇ ਜੀ, ਇੱਥੋਂ ਏਰੀਏ ਦੇ ਜੀ।
ਸੰਧਵਾਂ ਵੇਟ ਦੇ ਵੀ?
ਆ, ਉਹ ਇੱਕ ਮੱਖੂ ਏਰੀਏ ਦੇ ਨੇ ਵਿੱਚ ਅੱਠ ਦਸ ਬੰਦੇ ਇਹ ਜਿਹੇ ਨੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ ਜੀ। ਉੱਥੇ ਲੈਂਦੇ ਸੀ, ਗੈਂਗ ਬਹੁਤ ਵੱਡਾ ਸੀ। ਇੱਕ ਪਿੰਡ ਤੋਂ ਸਰ ਦੋ ਬੰਦੇ ਜਿਵੇਂ ਉਤਰਦੇ ਸੀ, ਦੋ ਨਵੇਂ ਚੜ੍ਹ ਜਾਂਦੇ ਸੀ ਗੱਡੀ 'ਚ, ਫਿਰ ਅਗਲੇ ਪਿੰਡ ਜਾਂਦੇ ਸੀ, ਦੋ ਉਤਰ ਜਾਂਦੇ ਸੀ, ਦੋ ਨਵੇਂ ਚੜ੍ਹ ਜਾਂਦੇ ਸੀ ਤੇ ਕਿਰਪਾਨਾਂ ਤੇ ਹਥਿਆਰ ਉਹਨਾਂ ਦੇ ਕੋਲ ਸੀ ਜੀ। ਸਾਨੂੰ ਸੱਤ ਘੰਟੇ ਉਹਨਾਂ ਨੇ ਕਾਰ 'ਚ ਘੁਮਾਇਆ ਜੀ।
ਤੁਹਾਡਾ ਕੀ ਨਾਂ ਹੈ?
ਸੁਰਿੰਦਰ ਕੁਮਾਰ ਜੀ।
ਠੀਕ, thank।
ਤੇ ਮੈਂ ਮਰਗ ਤੇ ਗਈ ਹਾਂਜੀ, ਉਹ ਮੁੰ- ਉਹ ਮੁੰਡੇ ਨਾਲ ਮੇਰੀ ਫਰੈਂਡਸ਼ਿਪ ਸੀ, ਉਹਨੇ ਮੈਨੂੰ ਬੁਲਾ ਕੇ ਮੇਰੇ ਨਾਲ ਬਲਾਤਕਾਰ ਕੀਤਾ ਵਾ।
ਕੀ ਹੋਇਆ ਸੀਗਾ? ਕੀ ਹੋਇਆ ਸੀਗਾ? ਅੱਛਾ।
ਹਾਂਜੀ, ਤੇ ਉੱਥੇ ਜਦੋਂ ਏਦਾਂ ਅਸੀਂ ਮਿਲੇ ਸੀ, ਉਦੋਂ ਮੁੰਡੇ ਆ ਗਏ ਸੀ। ਮੈਨੂੰ ਲੱਗਿਆ ਇਹਨਾਂ ਨੇ ਬੁਲਾਇਆ ਤੇ ਉਹਨਾਂ ਨੇ ਸਾਡੀ ਵੀਡੀਓ ਬਣਾਈ ਆ, ਉਹਦੀ ਵੀ ਬਣਾ ਲਈ ਤੇ ਮੁੰਡਿਆਂ ਨੇ ਜਿਹੜੇ ਉੱਥੋਂ ਦੇ ਸੀਗੇ, ਪੱਚੀ ਤੀਹ ਮੁੰਡੇ ਸੀਗੇ ਉੱਥੇ, ਉਹਨਾਂ ਕੋਲ ਮਤਲਬ ਪਿਸਟਲ ਵੀ ਹੋਣਗੇ ਸ਼ਾਇਦ, ਤੇ ਉਹਨਾਂ ਨੇ ਬੁਲਾਇਆ ਸਾਨੂੰ।
ਥੋੜਾ ਉੱਚੀ ਬੋਲੋਗੇ? ਕਿਹਨਾਂ ਨੇ? ਹਾਂ।
ਤੇ ਫਿਰ ਮੈਂ ਉੱਥੋਂ ਨਿਕਲੀ ਤੇ ਉੱਥੋਂ ਮੈਂ ਆਪਣੀ ਭਾਬੀ ਨੂੰ, ਇਹਨੂੰ ਮੈਂ ਬੁਲਾਇਆ ਤੇ ਉੱਥੋਂ ਅਸੀਂ ਭੱਜੀਆਂ। ਉੱਥੋਂ ਫਿਰ ਅਸੀਂ ਉੱਥੇ ਫਾਜ਼ਿਲਕਾ ਆਸ਼ਾ ਵਰਕ ਹੈ, ਉੱਥੇ ਜਾ ਕੇ ਅਸੀਂ ਮੁੰਡੇ ਪਿੱਛੇ ਲੱਗ ਗਏ ਸੀ ਸਾਡੇ। ਅਸੀਂ ਉੱਥੋਂ ਫਿਰ ਉੱਧਰ ਫਾਜ਼ਿਲਕਾ ਹਸਪੀਟਲ ਗਏ, ਉੱਥੋਂ ਮੈਡੀਕਲ ਕਰਾਇਆ।
ਨਹੀਂ, ਇਹ ਜਿਹੜੇ ਪੈਸੇ ਬਰਾਮਦ ਹੋਏ ਆ, ਚੈੱਕ ਜਿਹੜੇ ਆ, ਕੀ ਨਾਂ ਕੀ ਤੁਹਾਡਾ? ਹਾਂ, ਤੁਹਾਡੇ ਨਾਂ ਤੇ ਦੋ ਚੈੱਕ ਮਿਲੇ ਆ ਪੰਜ ਲੱਖ ਤੇ ਦਸ ਲੱਖ ਦਾ, ਇਹ ਕੀ ਹੈ?
ਨਹੀਂ ਸਰ, ਮੇਰੇ ਨਾਲ ਕੋਈ ਇਹੋ ਜਿਹੀ ਪੈਸੇ ਵਾਲੀ ਗੱਲ ਨਹੀਂ ਹੋਈ ਹੈਗੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਿੱਧਵਾਂ ਬੇਟ।
ਤੇ ਇੱਥੇ ਤੁਸੀਂ ਮੈਡੀਕਲ ਕਿਉਂ ਕਰਾ ਰਹੇ ਹੋ?
ਸਰ, ਪਿੱਛੇ ਉਹ ਲੱਗ ਗਏ ਸੀ ਅ, ਬੰਦੇ ਜਿਹੜੇ ਉੱਥੇ ਹੈਗੇ ਸੀ ਇੰਨੇ ਸਾਰੇ, ਤੇ ਉਹ ਸਾਡੇ ਪਿੱਛੇ ਲੱਗ ਗਏ।
ਹਾਂ। ਕਚਹਿਰੀ 'ਚ ਕਾਹਦਾ ਰਾਜੀਨਾਮਾ ਲਿਖਿਆ ਜਾ ਰਿਹਾ ਸੀ? ਪੁਲਿਸ ਕਹਿੰਦੀ ਹੈ ਕਚਹਿਰੀ 'ਚ ਲਿਖ ਪੜ੍ਹ ਹੋ ਰਹੀ ਸੀ।
ਹਾਂਜੀ, ਇਹਨਾਂ ਨੇ ਕਿਹਾ ਸੀ, ਕਹਿੰਦੇ ਸਾਡੇ ਨਾਲ ਰਾਜੀਨਾਮਾ ਕ- ਕਰ ਲਓ ਤੇ ਪਰਚਾ ਨਾ ਕਰਾਏ।
ਕਿੰਨੇ ਪੈਸਿਆਂ 'ਚ ਰਾਜੀਨਾਮਾ ਹੋਇਆ ਸੀ?
ਪਤਾ ਨਹੀਂ ਸਰ, ਹਾਲੇ ਏਦਾਂ ਦੀ ਗੱਲ ਨਹੀਂ ਹੋਈ ਸੀ ਤੇ ਉਹ ਅਸੀਂ ਲਿਖਵਾਉਂਦੇ ਪਏ ਸੀ, ਸ਼ਾਇਦ ਵਕੀਲ ਵੀ ਨਾਲ ਰਲ ਗਿਆ ਵਾ ਤੇ ਉਹਨਾਂ ਨੇ ਸਾਡੇ ਬਿਆਨ ਵੀ ਸਹੀ ਨਹੀਂ ਲਿਖੇ ਹੈਗੇ ਤੇ ਉਹਨਾਂ ਨੇ ਏਦਾਂ ਸਾਡੇ ਤੇ ਉਲਟ ਪਰਚਾ ਕਰਾ ਤਾ।
ਮਤਲਬ ਕਿ ਤੁਸੀਂ ਰਾਜੀਨਾਮਾ ਕਰ ਰਹੇ ਸੀ ਪਰ ਪੈਸੇ ਨਹੀਂ ਲੈ ਰਹੇ ਸੀ?
ਹਾਂਜੀ, ਨਹੀਂ।
ਫ੍ਰੀ 'ਚ ਕਰ ਰਹੇ ਸੀ।
ਹਾਂਜੀ, ਏਦਾਂ ਹੀ ਇੱਕ ਵਾਰ ਗੱਲ ਮਤਲਬ ਉਹਨਾਂ ਨੇ ਰਾਜੀਨਾਮਾ ਲਿਖਵਾਉਣ ਦੀ ਕੀਤੀ।
ਵੀ ਤੁਸੀਂ ਬੇਕਸੂਰ ਹੋ, ਤੁਹਾਡਾ ਕੋਈ ਵੀ ਕਸੂਰ ਨਹੀਂ।
ਹਾਂਜੀ, ਕੋਈ ਕਸੂਰ ਨਹੀਂ ਹੈਗਾ।
ਹਾਂਜੀ ਸਰ, ਛਿੰਦੋ ਬਾਈ ਮੇਰਾ ਨਾਮ ਸਰ ਜੀ।
ਕੀ ਮਸਲਾ ਹੋਇਆ? ਕੀ ਮਸਲਾ ਹੋਇਆ? ਪੁਲਿਸ ਨੇ ਕਿਉਂ ਕਾਬੂ ਕੀਤਾ ਤੁਹਾਨੂੰ?
ਹਾਂਜੀ ਸਰ, ਪੁਲਿਸ ਨੇ ਨਹੀਂ ਸਰ, ਪਹਿਲਾਂ ਤਾਂ ਮੇਰੇ ਘਰੇ ਦੋਨੇ ਪਾਰਟੀਆਂ, ਇਹ ਜਿਹੜੀ ਇਹ ਪਾਰਟੀ ਪਹਿਲਾਂ ਮੇਰੇ ਘਰੇ ਆਈ ਸੀ, ਇਹ ਕੁੜੀ ਵਾਲੇ ਇਹ ਕਹਿੰਦੇ ਸਾਡੇ ਨਾਲ ਇਸ ਤਰ੍ਹਾਂ ਵਾਕਾ ਹੋ ਗਿਆ ਹੈ ਤੇ ਸਾਡਾ ਤੁਸੀਂ ਰਾਜੀਨਾਮਾ ਤੁਹਾਡਾ ਸਰਪੰਚ ਮੰਨ ਸਕਦਾ ਕੋਈ ਗੱਲ, ਤੇ ਅਸੀਂ ਅਗਰ ਠੀਕ ਹੈ ਅਸੀਂ ਸਰਪੰਚ ਨੂੰ ਬੁਲਾ ਲੈਂਦੇ ਹਾਂ।
ਹਾਂ, ਨਹੀਂ, ਵਾਕਾ ਹੋਇਆ ਤੇ ਪੁਲਿਸ ਕੋਲੇ ਕਿਉਂ ਨਹੀਂ ਗਏ, ਤੁਹਾਡੇ ਕੋਲੇ ਕਿਉਂ ਆਏ?
ਹਾਂਜੀ ਸਰ, ਇਹ ਤਾਂ ਇਹਨਾਂ ਨੇ ਕੰਪਲੇਂਟ ਉਧਰ ਪਾਈ ਨੇ ਦੂਜੇ ਮੱਖੂ ਵਾਲੇ, ਇਹਨਾਂ ਦਾ ਹੋਇਆ ਮੈਡੀਕਲ, ਕੁੜੀ ਦਾ ਕੁੜੀ ਦਾ ਮੈਡੀਕਲ ਕੀਤਾ ਗਿਆ ਫਾਜ਼ਿਲਕਾ ਵਿੱਚ, ਕੋਈ ਆਸ਼ਾ ਵਰਕ ਹੈਗੀ ਹੈ, ਉਹਨੇ ਕਿਤੇ ਕਰਵਾਇਆ ਸਾਨੂੰ ਨਹੀਂ ਪਤਾ। ਇਹ ਮੇਰੇ ਘਰੇ ਆਣ ਕੇ ਰਾਤ ਰਹੇ ਨੇ, ਮੈਂ ਇਹਨਾਂ ਨੂੰ ਰਾਤ ਸੇਵਾ ਪਾਣੀ ਵੀ ਇਹਨਾਂ ਦੀ ਕੀਤੀ ਵਧੀਆ।
ਹੂੰ
ਇਹਨਾਂ ਨੇ ਫਿਰ ਮੈਨੂੰ ਕਿਹਾ ਵੀ ਸਾਡਾ ਰਾਜੀਨਾਮਾ ਕਰਵਾ ਦਿਓ। ਅਸੀਂ ਹੀਰੇ ਵਾਲੇ ਦਾ ਸਰਪੰਚ ਹੈਗਾ ਗੁਰਦੀਪ ਸਿੰਘ, ਉਹਨੂੰ ਅਸੀਂ ਬੁਲਾਇਆ ਸਰ, ਅਸੀਂ ਆਖਿਆ ਜੀ ਤੁਸੀਂ ਆ ਜਾਓ, ਰਾਜੀਨਾਮਾ ਇਹਨਾਂ ਦਾ ਕਰਾ ਦਈਏ, ਆਪਣਾ ਅਫਸਰ ਮੇਲਾ ਹੈ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਇਹ ਮਖੂ ਹੋਇਆ ਜੋ ਕੁਝ ਹੋਇਆ, ਤੇ ਫਿਰ ਮੈਡੀਕਲ ਫ੍ਰੀ ਇੱਥੇ ਅਹ, ਇੱਥੇ ਫਾਜ਼ਿਲਕਾ ਕਿਉਂ ਕਰਾਇਆ ਮੈਡੀਕਲ?
ਹਾਂਜੀ, ਇਹ ਸਰ ਇਹਨਾਂ ਇਹਨਾਂ ਨੂੰ ਪਤਾ ਸਰ, ਸਾਨੂੰ ਇਸ ਗੱਲ ਦਾ ਨਹੀਂ ਪਤਾ। ਸਾਡੇ ਘਰੇ ਰਾਤ ਰਹੇ ਨੇ, ਅਸੀਂ ਇਹਨਾਂ ਦੀ ਮਦਦ ਕੀਤੀ ਹੈ ਜ਼ਰੂਰ, ਰਾਜੀਨਾਮਾ ਦੋਨੇ ਜੀ।
ਕਿੰਨੇ ਪੈਸੇ ਮਿਲਨੇ ਸੀ ਤੁਹਾਨੂੰ?
ਨਹੀਂ ਸਰ, ਮੇਰੀ ਕੋਈ ਪੈਸੇ ਨਾਲ ਸਾਡੀ ਨਹੀਂ ਗੱਲ ਹੋਈ, ਜਮਾਂ ਮੇਰਾ ਫੋਨ ਵੇਖ ਲਓ, ਕੋਈ ਮੈਂ ਉਸ ਪਾਰਟੀ ਨਾਲ ਮੈਂ ਘਰ ਗੱਲ ਵੀ ਨਹੀਂ ਕਿਸੇ ਨਾਲ ਕੀਤੀ
ਨਹੀਂ ਨਹੀਂ, ਰਾਜੀਨਾਮਾ ਕਰਾਏ ਤੇ ਕਿੰਨੇ ਮਿਲਨੇ ਸੀ?
ਸਰ। ਪਤਾ ਹੀ ਨਹੀਂ ਆਪਾਂ ਨੂੰ ਤਾਂ ਕੋਈ ਗੱਲ, ਇਹਨਾਂ ਦੀ ਗੱਲ ਹੋਈ ਏ, ਉਹ ਕੁੜੀ ਦੀ ਮੈਨੂੰ ਨਹੀਂ ਪਤਾ ਕਿਵੇਂ ਹੋਈ ਏ ਕਿਵੇਂ ਨਹੀਂ ਹੋਈ, ਸਾਨੂੰ ਨਹੀਂ ਪਤਾ।
ਚੈਨ ਸਿੰਘ।
ਸੁਖਚੈਨ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕੀੜਿਆਂ ਵਾਲੇ ਤੋਂ।
ਕੀੜਿਆਂ ਵਾਲਾ ਦਾ। ਕੀ ਕੀਤਾ, ਕਾਹਤੋਂ ਪੁਲਿਸ ਨੇ ਕਾਬੂ ਕੀਤਾ ਤੁਹਾਨੂੰ?
ਮੈਂ ਤਾਂ ਸਰ ਮੇਰੇ ਦੋਸਤ ਸੀਗਾ, ਉਹਨੇ ਮੈਨੂੰ ਫੋਨ ਕੀਤਾ, ਮੈਂ ਉਹਨੂੰ ਪੈਸੇ ਫੜਾਉਣ ਆਇਆ ਸੀਗਾ ਹਜ਼ਾਰ ਰੁਪਇਆ। ਉਹ ਕਹਿੰਦੇ ਵੀ ਕੁੜੀ ਦਾ ਰਾਜੀਨਾਮਾ, ਪੰਜ ਮਿੰਟ ਖੜ੍ਹ ਜਾਓ। ਪੰਜ ਮਿੰਟ ਖੜ੍ਹਨ ਦੇ ਚੱਕਰ ਚੱਕਰ ਦੇ ਵਿੱਚ ਮੈਂ ਬਹੁਤ ਮਿੰਨਤਾਂ ਕੀਤੀਆਂ ਵੀ ਮੈਂ ਅਸੀਂ ਨਹੀਂ ਗਏ। ਉਹ ਜਿਹੜੇ ਮੁੰਡੇ ਮੇਨ ਆ ਉਹ ਭੱਜ ਗਏ ਆ ਜੀ।
ਨਹੀਂ, ਰਾਜੀਨਾਮਾ ਤੁਹਾਨੂੰ ਦੱਸਿਆ ਹੀ ਹੋਣਾ, ਕਾਹਦਾ ਰਾਜੀਨਾਮਾ?
ਨਹੀਂ ਜੀ, ਨਹੀਂ ਦੱਸਿਆ। ਮੈਂ ਪਟਿਆਲੇ ਤੋਂ ਆਇਆ ਗਾ ਸੁਬਾਹ ਹੀ
ਤੁਹਾਡਾ ਕੀ ਨਾਮ ਹੈ?
ਹੂੰ
ਤੇ ਉਹਨੇ ਹਜ਼ਾਰ ਰੁਪਇਆ ਮੈਂ ਕਿਹਾ ਮੈਂ ਕੰਪਾਈਨ ਤੋਂ ਆਇਆ ਜੀ, ਮੇਰੇ ਹੱਥ ਦੇਖ ਲਓ ਕੰਪਾਈਨ ਵਾਲੇ ਆ।
ਹੂੰ
ਕਿਸ ਦੋਸ਼ ਤੇ ਤੁਹਾਨੂੰ ਗ੍ਰਿਫਤਾਰ ਕੀਤਾ ਪੁਲਿਸ ਨੇ?
ਤੇ ਟਿਕਟਾਂ ਮੇਰੇ ਕੋਲੇ ਪਈਆਂ ਗਈ ਘਰੇ।
ਇਹ ਅਸੀਂ ਰਾਜੀਨਾਮਾ ਕਰਾਉਣ ਆਏ ਸੀ ਆਏ ਸੀ ਤੇ ਉਹ ਰਾਜੀਨਾਮੇ ਦੇ ਪਿੱਛੇ ਤੇ ਆਏ।
ਤਾਂ ਬਿਲਕੁਲ। ਹੂੰ
ਉਹ ਆਦਾ ਰਾਜੀਨਾਮਾ ਲਿਖਦੇ ਰਹੇ ਤੇ ਸਾਨੂੰ ਗੱਲਾਂ 'ਚ ਬਿਠਾਈ ਰੱਖਿਆ ਨਾ।
ਕਿਸ ਚੀਜ਼ ਦਾ ਰਾਜੀਨਾਮਾ ਕਰਾਉਣ ਲੱਗੇ ਸੀ?
ਇਹ ਇਹਨਾਂ ਦਾ ਕੋਈ ਰੌਲਾ ਸੀ ਕੁੜੀ ਕੜੀ ਦਾ ਜੀ, ਸਾਨੂੰ ਇਹ ਇਸ ਗੱਲਾਂ ਦਾ ਨਹੀਂ ਪਤਾ ਸੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਘਬਾਏ ਦਾ ਰਹਿਣ ਵਾਲਾ ਜੀ।
ਘਬਾਏ ਦੇ ਰਹਿਣ ਵਾਲੇ ਹੋ।
ਹਾਂਜੀ।
ਤੁਹਾਨੂੰ ਪਤਾ ਨਹੀਂ ਸੀਗਾ ਵੀ ਇਹ ਕੀ ਅਹ, ਚੱਲ ਰਿਹਾ?
ਨਹੀਂ ਜੀ, ਮੈਨੂੰ ਨਹੀਂ ਪਤਾ। ਇੱਥੇ ਆ ਪਤਾ ਲੱਗਿਆ ਵੀ ਉਹ ਰਾਜੀਨਾਮਾ ਸੀ ਜਦੋਂ ਕਰਾਉਣ ਆਏ ਆ ਤਾਂ ਪਤਾ ਲੱਗਿਆ ਜੀ ਸਰ।
ਨਹੀਂ, ਪੁਲਿਸ ਨੇ ਐਵੇਂ ਕਾਬੂ ਕਰ ਲਿਆ ਤੁਹਾਨੂੰ?
ਇਹ ਤਾਂ ਹੁਣ ਇਹਨਾਂ ਨੂੰ ਪਤਾ ਜੀ ਕਿਆ ਕਾਹਤੋਂ ਕਰਿਆ। ਹੁਣ ਸਰਪੰਚ ਹੈਗਾ ਉਹ ਚਲੇ ਗਏ।
ਇਹ ਤਾਂ ਗਿਰੋਹ ਪੂਰਾ ਚੱਲੀ ਜਾਂਦਾ ਸੀਗਾ ਪੁਲਿਸ।
ਨਹੀਂ ਜੀ, ਅਸੀਂ ਇਸੇ ਕੰਮ ਮੈਂ ਕਰਨਾ, ਜਦੋਂ ਮਰਜ਼ੀ ਸਾਡਾ ਕੋਈ ਕਿਤੋਂ ਵਾਈਫਾਈ ਕਰਾ ਲਓ ਵੀ ਕੋਈ ਇਹੋ ਜਿਹਾ ਗਲਤ ਕੰਮ 'ਚ ਕਦੀ ਵੀ ਗਏ ਕੋਈ ਕੁਛ ਨਹੀਂ ਜੀ, ਕਦੀ ਨਾ ਇਹੋ ਜਿਹੇ ਗਏ ਨਹੀਂ ਧੰਦੇ ਨੂੰ ਜੀ ਅਸੀਂ।
ਪਹਿਲਾਂ ਕਿੰਨੇ ਮਾਮਲੇ ਆ ਤੁਹਾਡੇ ਤੇ? ਹਾਂ, ਕੀ ਕੰਮ ਕੀ ਕਰਦੇ ਹੋ?
ਹਾਂਜੀ। ਮੈਂ ਡਰਾਈਵਰੀ ਕਰਦਾ, ਸਰਪੰਚ ਕੋਲ ਹੀ ਲੱਗਿਆ ਸੀ।
ਘਬਾਏ?
ਹਾਂਜੀ, ਉਹ ਆਇਆ ਸੀ ਕੱਲ, ਉਹ ਤਾਂ ਹੁਣ ਰਾਤ ਚਲਾ ਗਿਆ ਜੀ, ਉਹਨੂੰ ਤਾਂ ਭੇਜਤਾ ਤੇ ਹੁਣ ਸਾਡੇ ਤੇ ਨਜਾਇਜ਼ ਪਰਚਾ ਹੁਣ ਪੈ ਗਿਆ ਜੀ।
ਹਾਂ ਹਾਂ।
ਹਾਂਜੀ, ਨਾ ਜੀ ਅਸੀਂ ਇਹ ਜਿਹੇ ਗਲਤ ਕੰਮ ਕਦੀ ਕੀਤਾ ਨਾ ਕਰਨਾ ਜੀ, ਕਿੱਥੋਂ ਮਰਜ਼ੀ ਜੀ ਪੁੱਛਿਆ ਜਾਵੇ ਸਾਡੇ ਤੋਂ।
ਤੇ ਪੈਸੇ ਜਿਹੜੇ ਤੁਹਾਡੇ ਕੋਲ ਮਿਲੇ ਉਹ ਕਾਹਦੇ ਸੀ?
ਹਾਂਜੀ,
ਪੈਸੇ ਜਿਹੜੇ ਬਰਾਮਦ ਹੋਏ ਉਹ ਕਾਹਦੇ ਸੀ?
ਮੇਰੇ ਕੋਲ ਤਾਂ ਮਿਲੇ ਨਹੀਂ। ਹੁਣ ਇੱਥੇ ਜਦੋਂ ਗੱਡੀ 'ਚ ਰੱਖੇ ਕਿ ਕਿੰਨਾ ਰੱਖੇ ਨੇ, ਉਹਨਾਂ ਰੱਖੇ ਨੇ ਕਿ ਕਿੰਨਾ, ਮੈਨੂੰ ਪਤਾ ਨਹੀਂ ਇਸ ਗੱਲ ਦਾ ਜੀ।
ਹਾਂ,
ਮੇਰੀ ਗੱਡੀ ਦੇ ਵਿੱਚ ਆ ਮੇਰੀ ਫੋਟੋ ਵੀ ਕਰਾਈ ਨੇ।
ਤੁਹਾਡੇ ਕੀ ਸਬੰਧ ਹੈ ਇਹਨਾਂ ਨਾਲ?
ਕਿਹਨਾਂ ਨੇ?
ਆਹ ਜਿਹੜਾ ਪੂਰਾ ਗਿਰੋਹ ਖੜਾ ਹੈ।
ਇਹ ਇਹਨਾਂ ਨਾਲ ਆਹ ਤਾਂ ਮੇਰੇ ਘਰ ਦੇ ਨੇ, ਇਹ ਇੱਧਰੋਂ ਮਰਗ ਤੋਂ ਆਏ ਦਰੋਗੇ ਤੋਂ, ਇਹ ਨਾਲ ਨਜਾਇਜ਼ ਇੱਥੇ ਵੀ ਫਸ ਗਏ ਜੀ।
ਹਾਂ ਹਾਂ ਹਾਂ
ਚਲੋ ਮੈਂ ਤਾਂ ਘਰੋਂ ਆਇਆ ਸੀ ਸਰਪੰਚ ਦੇ ਨਾਲ ਜੀ, ਤੇ ਉਹਨਾਂ ਨਾਲ ਉਹਨਾਂ ਜਿਹੜੀ ਆ ਗੁੱਡੀਆ ਖੜੀ ਹੈ, ਇਹਦੇ ਨਾਲ ਹਾਂ, ਪ- ਮੇਰੇ ਭੈਣ ਭਰਾਵਾਂ ਵਾਲਾ ਰਿਸ਼ਤਾ, ਮੇਰੇ ਦੋ ਭਰਾ ਉੱਥੇ ਸਿੱਧੂਆ ਬੇਟ ਵਿਆਹੇ ਨੇ।
ਹਾਂ। ਹਾਂ।
ਇਸ ਕਰਕੇ ਇਹ ਧਰਮ ਦੀ ਭੈਣ ਬਣੀ ਜਾਂਦੀ ਮੰਮੀ ਦੀ।
ਹਾਂ।
ਹਾਂਜੀ।